ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ chief secretary non Sikh, D G P non Sikh, ਹੋਰ ਪਬਲਿਕ ਸਰਵਿਸ ਕਮਿਸ਼ਨ ਦਾ ਬੰਦਾ ਨਾਨ ਸਿੱਖ, ਹਰ ਇੰਪੋਰਟੈਂਟ ਪੋਜੀਸ਼ਨ ਦੇ ਉੱਤੇ ਨਾਨ ਸਿੱਖ ਜਾਣ ਬੁੱਝ ਕੇ ਲਾਏ ਜਾ ਰਿਹਾ ਕੇਜਰੀਵਾਲ ਦੀ ਡਾਇਰੈਕਸ਼ਨ ਦੇ।
ਪਰ ਦਾਅਵੇ ਤਾਂ ਇਹ ਕੀਤੇ ਜਾਂਦੇ ਸੀ ਢਿੱਲੋਂ ਸਾਹਿਬ ਕਿ ਜਦੋਂ ਅਸੀਂ ਆਵਾਂਗੇ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਰੇਤ ਮਾਈਨਿੰਗ ਦੇ ਵਿੱਚੋਂ ਨਿੱਕਰ ਪਾਉ,
ਓਹੋ, ਤੁਸੀਂ ਕਿੱਡਾ ਬੜਾ ਮਤਲਬ ਲੋਨ ਲੈ ਕੇ ਸਰਵਾਈਵ ਕਰ ਰਹੇ ਨੇ, ਲੋਕਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ।
ਸਰਕਾਰ ਦੇ ਕੋਲੇ ਸਾਰੇ ਰਿਸੋਰਸਿਸ ਹੁੰਦੇ ਨੇ, ਉਸਦੇ ਬਾਵਜੂਦ ਤੁਹਾਨੂੰ ਲੱਗਦਾ ਕਿ ਉੱਥੇ ਜਿਮਨੀ ਚੋਣ ਦੇ ਵਿੱਚ ਸਰਕਾਰ ਜਿੱਤਣ ਦੇ?
ਇਹ ਸਰਕਾਰ ਜੜ੍ਹਾਂ ਤੋਂ ਬਗੈਰ ਸਰਕਾਰ। ਹੁਣ ਕਿਸ ਤਰ੍ਹਾਂ ਖੁੱਲ੍ਹਮ ਖੁੱਲ੍ਹਾ ਓਪਨਲੀ ਕੇਜਰੀਵਾਲ ਕਿਸੇ ਸ਼ਰਮ ਹਿਆ ਦਾ ਕੋਈ ਗੱਲ ਹੀ ਨਹੀਂ ਕਰਦਾ। ਆ ਰਾਜ ਸਭਾ ਦੀਆਂ ਸੀਟਾਂ ਹੋਣ, ਚਾਹੇ ਜੌਬਸ ਦਾ ਕੁਐਸਚਨ ਹੋਵੇ, ਚਾਹੇ ਵੱਡੀਆਂ ਪੋਜੀਸ਼ਨ ਤੇ ਜਿਹੜੇ ਕੌਣ ਕੌਣ ਲੋਕ ਬੈਠੇ ਆ, ਨਾਨ ਸਿੱਖ ਬੈਠੇ ਆ, ਹਰ ਜਗ੍ਹਾ। ਐਡੇ ਮੈਸਿਵ ਸਕੇਲ ਤੇ ਪੰਜਾਬ ਨੂੰ ਲੁੱਟਿਆ ਖਸੁੱਟਿਆ ਨਹੀਂ ਗਿਆ ਜਿੰਨਾ ਹੁਣ ਕੇਜਰੀਵਾਲ ਦੀ ਲੀਡਰਸ਼ਿਪ ਵਿੱਚ ਲੁੱਟਿਆ ਖਸੁੱਟਿਆ ਜਾ ਰਿਹਾ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹ ਤਾਂ ਇੱਕ ਨਾਂ ਦਾ ਮੁੱਖ ਮੰਤਰੀ ਆ, ਉਹਦੇ ਪੱਲੇ ਕੱਖ ਨਹੀਂ। ਪੰਜਾਬ ਦੇ ਵਿੱਚ ਇੱਕ ਬੰਦੇ ਨੂੰ ਤੁਸੀਂ ਫੜ ਕੇ ਕਿਸ ਤਰੀਕੇ ਨਾਲ, ਕਿੰਨੀ ਦੁਰਦਸ਼ਾ ਦੇ ਨਾਲ ਤੁਸੀਂ ਉਸ ਨੂੰ ਕੁੱਟ ਮਾਰ ਰਹੇ ਹੋ। ਸਿਸੋਦੀਆ ਜਿਹਨੇ ਜੇਲ੍ਹ ਕੱਟੀ ਹੈ ਕਰਪਸ਼ਨ ਦੇ ਮਿਸ, ਔਰ ਲੋਨ ਇਸ ਹੱਦ ਤੱਕ ਤੁਸੀਂ ਚਲੇ ਗਏ ਹੋ ਜਿਹੜਾ ਆਉਣ ਵਾਲੀਆਂ ਸਰਕਾਰਾਂ ਨੂੰ ਉਸ ਨੂੰ ਉਤਾਰਨਾ ਇੰਪੋਸੀਬਲ ਹੋਏਗਾ। ਐਗਰੀਕਲਚਰ ਯੂਨੀਵਰਸਿਟੀ ਦੀ ਤੁਸੀਂ ਜ਼ਮੀਨ ਜਿਹੜੀ ਹੈ, ਜਿਹੜੀ ਕਿ ਬਹੁਤ ਇੰਪੋਰਟੈਂਟ ਆ, ਉਸ ਦੇ ਉੱਤੇ ਉਹ ਐਕਸਪੈਰੀਮੈਂਟ ਕਰਦੇ ਆ, ਉਹ ਸਾਰੀ ਦੀ ਸਾਰੀ ਜ਼ਮੀਨ ਇਹਨਾਂ ਨੇ ਲੈ ਲਈ ਔਰ ਉਹਨੂੰ ਵੇਚ ਦੇਣਗੇ।
ਪਰ ਇਹ ਤਾਂ ਕੱਟੜ ਇਮਾਨਦਾਰ ਸ਼ਬਦ ਵਰਤਿਆ ਜਾਂਦਾ ਸੀ।
ਇਮਾਨਦਾਰ ਤਾਂ ਲਫ਼ਜ਼ ਹੀ ਆ ਨਾ, ਉੱਤੇ ਤਾਂ ਤੁਹਾਡੇ ਗਿਰਦਾ ਨਹੀਂ। ਉਹ ਇੱਕ ਪੱਤਰਕਾਰ ਇਮਾਨਦਾਰ ਪੱਤਰਕਾਰ ਆ, ਜਾਂ ਤਾਂ ਤੂੰ ਉਸ ਦੇ ਵਿੱਚ ਦੱਸ ਵੀ ਇਸ ਨੇ ਇਹ ਕਰਪਸ਼ਨ ਕੀਤੀ ਹੈ, ਜੇ ਕਰਪਸ਼ਨ ਕੀਤੀ ਹੈ ਉਹਦੇ ਤੇ ਕੇਸ ਰਜਿਸਟਰ ਕਰ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਉਨੱਤੀ ਪਰਸੈਂਟ ਵੋਟਾਂ ਪਈਆਂ, ਜਦ ਕਿ ਇਬਰਾਹਿਮ ਲਿੰਕਨ ਵਰਗਿਆਂ ਨੂੰ ਇੱਕ ਪਰਸੈਂਟ, ਦੋ ਪਰਸੈਂਟ, ਵਾਸ਼ਿੰਗਟਨ ਜਿਹੜਾ ਜਾਰਜ ਵਾਸ਼ਿੰਗਟਨ ਸੀ ਦੋ ਪਰਸੈਂਟ, ਇਸ ਕਿਸਮ ਦੇ ਮਤਲਬ ਮੁਕਾਬਲੇ ਹੀ ਕੋਈ ਨਹੀਂ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪੰਜਾਬ ਦੇ ਵਿੱਚ ਬਹੁਤ ਸਾਰੀ ਚਰਚਾ ਹੈ, ਜੇ ਚਰਚਾ ਦੀ ਗੱਲ ਕਰੀਏ ਤਾਂ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਆ ਲਗਾਤਾਰ ਹੁਣ ਸਿਆਸਤ ਭਖਦੀ ਜਾ ਰਹੀ ਹੈ, ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਪੰਜਾਬ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ, ਉਹਨਾਂ ਦਾ ਵਤੀਰਾ ਜਿਹੜਾ ਪੰਜਾਬ ਦੇ ਵਿੱਚ ਕਿਹੋ ਜਿਹਾ ਹੈ, ਤੇ ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਧਿਕਾਰੀ ਦੇ ਵੱਲੋਂ ਜਿਹੜਾ ਖੁਦਕੁਸ਼ੀ ਕਰ ਲਈ ਜਾਂਦੀ ਹੈ, ਉਸ ਦਾ ਸੁਸਾਈਡ ਨੋਟ ਜਿਹੜਾ ਉਸ ਦੇ ਵਿੱਚ ਉਹ ਜ਼ਿਕਰ ਕਰਦਾ ਹੈ ਕਿ ਉਸ ਦੇ ਨਾਲ ਜਾਤ ਦੇ ਆਧਾਰ ਦੇ ਉੱਤੇ ਵਿਤਕਰਾ ਹੋ ਰਿਹਾ ਸੀ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਪੰਜਾਬ ਦੇ ਹੋਰ ਸਾਰੇ ਤਮਾਮ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਗੁਰਦਰਸ਼ਨ ਸਿੰਘ ਢਿੱਲੋਂ ਜੀ ਮੌਜੂਦ ਨੇ। ਉਹਨਾਂ ਦੀ ਖਾਸ ਕਰਕੇ ਪੰਥਕ ਪੋਲਿਟਿਕਸ ਦੇ ਉੱਤੇ ਜਾਂ ਪੰਜਾਬ ਦੇ ਜਿਹੜੇ ਪੋਲੀਟੀਕਲ ਮਸਲੇ ਨੇ ਉਹਨਾਂ ਦੇ ਉੱਤੇ ਜਿਹੜਾ ਨਜ਼ਰ ਰਹਿੰਦੀ ਹੈ, ਉਹਨਾਂ ਦੇ ਉੱਤੇ ਪਕੜ ਹੈ ਉਹਨਾਂ ਦੀ ਚੰਗੀ, ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ ਤੁਹਾਡੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜੇਕਰ ਆਪਾਂ ਜਿਹੜਾ ਤਰਨਤਾਰਨ ਦੀ ਜਿਮਨੀ ਚੋਣ ਦਾ ਕਰਨਾ ਚਾਹੁੰਦਾ ਜੀ ਮੈਂ, ਤਰਨ ਤਾਰਨ ਦੀ ਜਿਮਨੀ ਚੋਣ ਨੂੰ ਕਿਵੇਂ ਵੇਖ ਰਹੇ ਹੋ?
ਹਾਂ, ਦੇਖੋ, ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਆ ਉਹ ਬੜੀ ਵਾਈਟਲ ਆ, ਬੜੀ ਇੰਪੋਰਟੈਂਟ ਆ, ਕਿਉਂਕਿ ਉਹਦਾ ਜਿਹੜੀਆਂ ਰੈਪਰਕਸ਼ਨਸ ਆ ਆਉਣ ਵਾਲੀਆਂ ਜਿਹੜੀਆਂ ਸਤਾਈ ਦੀਆਂ ਚੋਣਾਂ ਹੋਣੀਆਂ ਨਾ ਪੰਜਾਬ ਦੇ ਵਿੱਚ ਅਸੈਂਬਲੀ ਦੀਆਂ, ਉਹਨਾਂ ਤੇ ਬਹੁਤ ਸੀਰੀਅਸ ਅਸਰ ਪਏਗਾ।
ਹੂੰ ਜੀ ਹੂੰ
ਜਿੱਥੋਂ ਤੱਕ ਪੰਥਿਕ ਵੋਟਾਂ ਦਾ ਸਵਾਲ ਆ, ਉਹ ਬਿਲਕੁਲ ਡੈਫੀਨਿਟਲੀ ਫਿਕਸ ਹੋ ਚੁੱਕੀਆਂ ਆਲਰੇਡੀ।
ਹੂੰ
ਉਹ ਮਨਦੀਪ ਸਿੰਘ ਨੂੰ ਵੋਟਾਂ ਪੈਣਗੀਆਂ, ਬੜੀ ਮੈਸਿਵ ਸਕੇਲ ਦੇ ਨਾਲ ਉਹ ਜਿੱਤੇਗਾ। ਦੂਜੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਐਲੀਮੀਨੇਟ ਹੋ ਜਾਣਗੀਆਂ, ਉਹ ਉਹਦੇ ਮੁਕਾਬਲੇ ਦੇ ਵਿੱਚ ਕਿਤੇ ਨੇੜੇ ਤੇੜੇ ਵੀ ਨਹੀਂ ਹੋਣਗੀਆਂ, ਜੋ ਮੇਰੀ ਸਮਝ ਜਾਂ ਸੂਝ ਜਾਂ ਜੋ ਮੇਰੀ ਕਿਸੇ ਕਿਸਮ ਦੀ ਅੰਡਰਸਟੈਂਡਿੰਗ ਆ ਉਹ ਕਹਿੰਦੀ ਹੈ।
ਹੂੰ
ਉਹਦੇ ਵਿੱਚ ਕਿਸੇ ਦਾ ਕੋਈ ਮੁਕਾਬਲਾ ਨਹੀਂ, ਸਿਰਫ ਮਤਲਬ ਇੱਕ ਐਫਰਟ ਹੈ ਜਿਹੜੀ ਉਹ ਲੋਕ ਕਰਨਗੇ, ਪਰ ਜਿਸ ਕਿਸਮ ਦੀ ਆਲਰੇਡੀ ਵੇਵ ਬਣ ਚੁੱਕੀ ਹੈ, ਲੋਕਾਂ ਦੀ ਮੈਸਿਵ ਸਪੋਰਟ ਉਹਨੂੰ ਹੋ ਚੁੱਕੀ ਹੈ, ਕਿਉਂਕਿ ਜਿਸ ਕਿਸਮ ਦੀ ਸਿੱਖਾਂ ਦੇ ਨਾਲ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਬਾਹਰ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਖਾਸ ਤੌਰ ਤੇ ਜਿਹੜੀ ਆਮ ਪਾਰਟੀ ਲੈਡ ਬਾਈ ਕੇਜਰੀਵਾਲ ਸਿੱਖਾਂ ਦੇ ਨਾਲ ਵਿਤਕਰਾ ਕਰ ਰਹੀ ਹੈ ਹਰ ਪਹਿਲੂ ਤੋਂ, ਹਰ ਪਹਿਲੂ ਤੋਂ, ਚਾਹੇ ਉਹ ਰਾਜ ਸਭਾ ਦੀਆਂ ਸੀਟਾਂ ਹੋਣ, ਚਾਹੇ ਜੌਬਸ ਦਾ ਕੁਐਸਚਨ ਹੋਵੇ, ਚਾਹੇ ਵੱਡੀਆਂ ਪੋਜੀਸ਼ਨ ਤੇ ਜਿਹੜੇ ਕੌਣ ਕੌਣ ਲੋਕ ਬੈਠੇ ਆ, ਨਾਨ ਸਿੱਖ ਬੈਠੇ ਆ ਹਰ ਜਗ੍ਹਾ।
ਹੂੰ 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 ਹੂੰ
ਤੋ ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਇਤਿਹਾਸ ਦੇ ਵਿੱਚ, ਚਾਹੇ ਸ਼ੁਰੂ ਤੋਂ ਅਖੀਰ ਤੱਕ ਪੰਜਾਬ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਈ ਆ, ਹਰ ਪਹਿਲੂ ਤੇ ਡਿਸਕ੍ਰਿਮੀਨੇਸ਼ਨ ਹੋਈ ਆ।
ਹਾਂ
ਕਾਂਗਰਸ ਨੇ ਵੀ ਬੇਹੱਦ ਡਿਸਕ੍ਰਿਮੀਨੇਸ਼ਨ ਕੀਤੀ ਹੈ, ਜ਼ਿਆਦਤੀਆਂ ਕੀਤੀਆਂ ਪੰਜਾਬ ਦੇ ਨਾਲ ਤੇ ਖਾਸ ਤੌਰ ਤੇ ਸਿੱਖਾਂ ਦੇ ਨਾਲ।
ਹੂੰ
ਲੇਕਿਨ ਹੁਣ ਕਿਸ ਤਰ੍ਹਾਂ ਖੁੱਲ੍ਹਮ ਖੁੱਲ੍ਹਾ ਓਪਨਲੀ ਮਤਲਬ ਕੇਜਰੀਵਾਲ ਕਿਸੇ ਸ਼ਰਮ ਹਿਆ ਦਾ ਕੋਈ ਉਹਦੇ ਕੋਲ ਮਤਲਬ ਗੱਲ ਹੀ ਨਹੀਂ ਹੈ, ਉਹ ਖੁੱਲ੍ਹੇ ਤੌਰ ਦੇ ਉੱਤੇ ਸਿੱਖਾਂ ਦੇ ਖਿਲਾਫ ਪੰਜਾਬ ਦੇ ਵਿੱਚ ਵਿਚਰ ਰਿਹਾ।
ਹੂੰ
ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ chief secretary non Sikh, D G P non Sikh, ਹੋਰ ਪਬਲਿਕ ਸਰਵਿਸ ਕਮਿਸ਼ਨ ਦਾ ਬੰਦਾ ਨਾਨ ਸਿੱਖ, ਹਰ ਇੰਪੋਰਟੈਂਟ ਪੋਜੀਸ਼ਨ ਦੇ ਉੱਤੇ ਨਾਨ ਸਿੱਖ ਜਾਣ ਬੁੱਝ ਕੇ ਲਾਏ ਜਾ ਰਿਹਾ ਕੇਜਰੀਵਾਲ ਦੀ ਡਾਇਰੈਕਸ਼ਨ ਦੇ ਉੱਤੇ। ਔਰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੁੱਟ ਖਸੁੱਟ ਕੀਤੀ ਜਾ ਰਹੀ ਹੈ, ਪੰਜਾਬ ਦੇ ਰਿਸੋਰਸਿਸ ਨੂੰ ਖਾਧਾ ਪੀਤਾ ਜਾ ਰਿਹਾ, ਪੰਜਾਬ ਦੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਹੜੱਪ ਕੀਤਾ ਜਾ ਰਿਹਾ ਖੁੱਲ੍ਹਮ ਖੁੱਲ੍ਹਾ।
ਹੂੰ ਜੀ।
ਇਹ ਇੱਕ ਬਹੁਤ ਹੀ ਦਰਦਨਾਕ ਕਹਾਣੀ ਹੈ।
ਹੂੰ
ਅੱਜ ਤੱਕ ਐਡੇ ਮੈਸਿਵ ਸਕੇਲ ਤੇ ਪੰਜਾਬ ਨੂੰ ਲੁੱਟਿਆ ਕਸੁੱਟਿਆ ਨਹੀਂ ਗਿਆ ਜਿੰਨਾ ਹੁਣ ਕੇਜਰੀਵਾਲ ਦੀ ਲੀਡਰਸ਼ਿਪ ਵਿੱਚ ਲੁੱਟਿਆ ਕਸੁੱਟਿਆ ਜਾ ਰਿਹਾ।
ਹੂੰ
ਔਰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹ ਤਾਂ ਇੱਕ ਨਾਂ ਦਾ ਮੁੱਖ ਮੰਤਰੀ ਆ, ਉਹਦੇ ਪੱਲੇ ਕੱਖ ਨਹੀਂ, ਉਹਦੇ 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 ਕੋਈ ਇਖਤਿਆਰ ਉਹਦੇ ਚ ਨਹੀਂ। ਸਾਰੇ ਮਾੜੇ ਮੋਟੇ ਜੋ ਇਖਤਿਆਰ ਆ ਉਹਨਾਂ ਨੇ ਆਲਰੇਡੀ ਖੋਹ ਲਿਆ ਉਹ ਤੋਂ।
ਹੂੰ
ਉਹ ਤਾਂ ਸਿਰਫ ਨਾਮ ਮਾਤਰ ਚੀਫ ਮਿਨਿਸਟਰ ਆ, ਐਵੇਂ ਬੋਲੀ ਜਾਂਦਾ ਬੜਬੜ ਕਰਕੇ, ਜਿਹਦੇ ਪੱਲੇ ਕੱਖ ਵੀ ਨਹੀਂ ਹੈਗਾ।
ਹੂੰ ਜੀ, ਜਿਹੜੇ ਤਰਨਤਾਰਨ ਦੀ ਜਿਮਨੀ ਚੋਣ ਆ, ਜਿਹੜਾ ਜੇਲ੍ਹ ਦੇ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਜਿਹੜਾ ਮਰਡਰ ਹੁੰਦਾ ਹੈ ਸੂਬਾ ਸਿੰਘ ਦਾ, ਕਿ ਉਸ ਚੀਜ਼ ਕਰਕੇ ਵੀ ਜਿਹੜਾ ਲੋਕਾਂ ਦੇ ਵਿੱਚ ਵੇਵ ਬਣੇਗੀ ਜੀ?
ਹੂੰ। ਹਾਂਜੀ, ਮੈਂ ਉਹੀ ਗੱਲ, ਹਾਂ ਹਾਂ ਨਹੀਂ, ਉਸ ਚੀਜ਼ ਤੋਂ ਇਲਾਵਾ ਜਿਸ ਤਰੀਕੇ ਨਾਲ ਬਰਬਰਤਾ ਕੀਤੀ ਜਾ ਰਹੀ ਹੈ ਉਸ ਨੂੰ ਜੇਲ੍ਹ ਦੇ ਵਿੱਚ, ਉਹਨੂੰ ਇੱਕ ਕੈਦੀ ਬਣਾ ਕੇ ਉਹਨੂੰ ਉਹਨੂੰ ਉਹਦਾ ਪੂਰੇ ਤਰੀਕੇ ਨਾਲ ਫਿਜ਼ੀਕਲ ਸ਼ਿਕੰਜਾ ਕੱਸ ਕੇ ਉਸ ਨੂੰ ਕੁੱਟਿਆ ਮਾਰਿਆ ਜਾ ਰਿਹਾ, ਇਨਹਿਊਮਨ ਲੈਵਲ ਦੇ ਉੱਤੇ ਉਸ ਦੇ ਨਾਲ ਇਸ ਕਿਸਮ ਦੀ ਬਰਬਰਤਾ ਕੀਤੀ ਜਾ ਰਹੀ ਹੈ।
ਹੂੰ ਹੂੰ ਹਾਂ
ਇਹ ਕੀ ਹੋ ਰਿਹਾ?
ਹੂੰ
ਪੰਜਾਬ ਦੀ ਜੇਲ੍ਹ ਆ, ਪੰਜਾਬ ਦੇ ਵਿੱਚ ਇੱਕ ਬੰਦੇ ਨੂੰ ਤੁਸੀਂ ਮਤਲਬ ਫੜ ਕੇ ਕਿਸ ਤਰੀਕੇ ਨਾਲ, ਕਿੰਨੀ ਦੁਰਦਸ਼ਾ ਦੇ ਨਾਲ ਤੁਸੀਂ ਉਸ ਨੂੰ ਕੁੱਟ ਮਾਰ ਰਹੇ ਹੋ, ਕਿੱਡੀ ਨਜਾਇਜ਼ ਗੱਲ ਆ।
ਹੂੰ
ਤੁਹਾਡਾ ਇੱਕ ਪ੍ਰਿਜ਼ਨਰ ਆ ਉਹ, ਤੁਹਾਡਾ ਇੱਕ ਕੈਪਟਿਵ ਆ, ਤੁਹਾਡੇ ਕੰਟਰੋਲ 'ਚ ਆ ਟੋਟਲੀ।
ਹੂੰ
ਉਸ ਦੇ ਉਸ ਦੇ ਕੋਲ ਕੋਈ ਚੀਜ਼ ਇਸ ਕਿਸਮ ਦੀ ਨਹੀਂ ਜਿਹੜਾ ਉਹ ਵਿਚਾਰਾ ਇੰਡੀਪੈਂਡੈਂਟ ਕਰ ਸਕਦਾ।
ਜੀ।
ਉਸ ਚੀਜ਼ ਨੇ ਜਿਸ ਕਿਸਮ ਦੀ ਸਿੰਪਥੀ ਉਸ ਬੰਦੇ ਨਾਲ ਤੇ ਉਸ ਪਰਿਵਾਰ ਨਾਲ ਲੈ ਕੇ ਆਈ ਹੈ, ਇਹਦੀ ਸਾਰੀ ਗੁਨਾਹਗਾਰ ਪੰਜਾਬ ਦੀ ਸਰਕਾਰ ਆ ਤੇ ਪੰਜਾਬ ਦੇ ਜੇਲ੍ਹ ਤੰਤਰ ਤੇ ਪੰਜਾਬ ਦੀ ਪੁਲਿਸ।
ਹੂੰ ਪਰ ਢਿੱਲੋਂ ਸਾਹਿਬ, ਜਿਹੜੇ ਉਹਦੇ ਭਰਾ ਨੂੰ ਇਲੈਕਸ਼ਨ ਲੜਾਉਣੀ ਜੀ, ਸਨੀ ਸਿੰਘ ਨੂੰ ਜੇਲ੍ਹ ਦੇ ਇਲੈਕਸ਼ਨ ਲੜਾਉਣ ਤੋਂ ਬਜਾਏ ਇਲਾਵਾ ਜਿਹੜੇ ਉਹਦੇ ਭਰਾ ਨੂੰ ਲੜਾਉਣੀ ਉਸ ਦੀ ਥਾਂ, ਉਹ ਤੁਹਾਨੂੰ ਕੀ ਲੱਗਦਾ ਕਿ ਉਹ ਫੈਸਲਾ ਸਹੀ ਹੈ?
ਹਾਂ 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 ਨਹੀਂ, ਉਹ ਤਾਂ ਦੇਖੋ ਹੋਰ ਉਹਨਾਂ ਕੋਲ ਆਲਟਰਨੇਟਿਵ ਕੋਈ ਨਹੀਂ। ਜੇ ਉਹਦੇ ਭਰਾ ਨੂੰ ਫਰਜ਼ ਕਰੋ ਉਹਨੂੰ ਇਹ ਸੰਨੀ ਨੂੰ ਲੜਾਉਂਦੇ ਤਾਂ ਸੰਨੀ ਨੂੰ ਤਾਂ ਜੇਲ੍ਹ 'ਚ ਹੀ ਰਹਿਣਾ ਪੈਣਾ ਸੀ, ਸੰਨੀ ਜੇਲ੍ਹ ਤੋਂ ਬਾਹਰ ਆ ਨਹੀਂ ਸੀ ਸਕਦਾ।
ਹੂੰ ਬਿਲਕੁਲ। ਹੂੰ
ਉਹਨਾਂ ਨੇ ਸੋਚ ਕੇ, ਜਿਹਨੇ ਜਿਹੜੇ ਉਹਨਾਂ ਜਿਨ੍ਹਾਂ ਨੇ ਉਹਨੂੰ ਸਪਾਂਸਰ ਕੀਤਾ, ਜਿਨ੍ਹਾਂ ਨੇ ਉਹਨੂੰ ਖੜਾ ਕੀਤਾ, ਉਹਨੇ ਸੋਚ ਕੇ ਵਿਚਾਰ ਕੇ ਕੀਤਾ ਹੈ।
ਜੀ। ਹੂੰ
ਤੋ ਉਹ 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 ਨੈਚੁਰਲੀ ਉਹਨੂੰ ਤਾਂ ਜੇਲ੍ਹ ਹੋ ਨਹੀਂ ਸਕਦੀ, ਉਹ ਜੇਲ੍ਹ ਤੋਂ ਬਾਹਰ ਹੋਏਗਾ।
ਹੂੰ
ਉਹ ਆਪਣੀ ਪੋਜੀਸ਼ਨ ਦੇ ਨਾਲ ਆਪਣੇ ਭਰਾ ਦੀ ਪ੍ਰੋਟੈਕਸ਼ਨ ਕਰ ਸਕਦਾ ਹੈਗਾ ਔਰ ਸਿੱਖ ਮੁੱਦਿਆਂ ਦੇ ਉੱਤੇ ਇਸ਼ੂਜ਼ ਲੈ ਕੇ ਖੜਾ ਹੋ ਸਕਦਾ।
ਹੂੰ ਮਤਲਬ ਇਹ ਜ਼ਿਆਦਾ ਬੈਨੀਫਿਟ ਰਹੇਗਾ ਤੁਹਾਡੇ ਕੋਲ।
ਇਹ ਬੈਨੀਫਿਟ ਹੈ। ਸੋਚ ਸੋਚ ਕੇ ਵਿਚਾਰ ਕੇ ਉਹਨਾਂ ਨੇ ਕੀਤਾ ਇਹ ਸਾਰਾ ਕੁਝ।
ਹੂੰ ਪਰ ਜਦੋਂ ਸਰਕਾਰ ਦਾ ਤੰਤਰ ਹੁੰਦਾ, ਸਰਕਾਰ ਦੇ ਕੋਲੇ ਸਾਰੇ ਰਿਸੋਰਸਿਸ ਹੁੰਦੇ ਨੇ, ਉਸ ਦੇ ਬਾਵਜੂਦ ਤੁਹਾਨੂੰ ਲੱਗਦਾ ਕਿ ਉੱਥੇ ਜਿਮਨੀ ਚੋਣ ਦੇ ਵਿੱਚ ਸਰਕਾਰ ਜਿੱਤਣ ਦੇਵੇਗੀ ਫਿਰ ਇਹ?
ਉਹ ਨਹੀਂ, ਸਰਕਾਰ ਜਿਹੜੀ ਆ ਇਹ ਕੋਈ ਇਸ ਕਿਸਮ ਦੀ ਸਰਕਾਰ ਨਹੀਂ ਜਿਹਦੀਆਂ ਕੋਈ ਜੜ੍ਹਾਂ ਹੈਗੀਆਂ। ਇਹ ਸਰਕਾਰ ਜੜ੍ਹਾਂ ਤੋਂ ਬਗੈਰ ਸਰਕਾਰ ਆ।
ਜੜ੍ਹਾਂ ਸਰਕਾਰ ਦੇ ਵਿੱਚ, ਇਹ ਲੋਕਾਂ ਦੇ ਵਿੱਚ ਇਹਦੀਆਂ ਜੜ੍ਹਾਂ ਨਹੀਂ, ਉਖੜ ਚੁੱਕੇ ਆ।
ਹੂੰ
ਇਹਨਾਂ ਨੇ ਜੋ ਕੁਛ ਸਾਢੇ ਤਿੰਨ ਚਾਰ ਸਾਲ ਚ ਕੀਤਾ, ਉਹ ਪੰਜਾਬ ਦੇ ਵਿਰੋਧ ਚ ਕੀਤਾ, ਪੰਜਾਬ ਦੇ ਇੰਟਰਸਟ ਦੇ ਖਿਲਾਫ ਕੀਤਾ, ਸਿੱਖਾਂ ਦੇ ਵਿਰੋਧ ਚ ਕੀਤਾ, ਜਾਣਬੁੱਝ ਕੇ, ਤਾਂ ਕਿ ਸਿੱਖਾਂ ਦਾ ਵਜੂਦ ਪੰਜਾਬ ਦੇ ਵਿੱਚੋਂ ਵਨਸ ਫॉर ਆਲ ਖਤਮ ਕਰ ਦਿੱਤਾ ਜਾਵੇ।
ਹੂੰ
ਇਹ ਏਜੰਡਾ ਕੇਜਰੀਵਾਲ ਦਾ।
ਹੂੰ
ਔਰ ਕੇਜਰੀਵਾਲ ਇਸ ਕਿਸਮ ਦਾ ਇਨਸਾਨ ਜਿਸ ਨੇ ਉਹਦੇ ਤੇ ਕੋਈ ਕੁਛ ਉਹਦੇ ਉਹਦੇ ਲਈ ਕੁਛ ਕੀਤਾ, ਉਸ ਦੇ ਖਿਲਾਫ ਹੀ ਉਸ ਨੇ ਹਮੇਸ਼ਾ ਉਸ ਦੀਆਂ ਜੜ੍ਹਾਂ ਪੱਟੀਆਂ। ਇਹ ਉਹਦਾ ਇਤਿਹਾਸ ਆ, ਉਸ ਦੀ ਬਾਇਓਗ੍ਰਾਫੀ ਲਿਖੀ ਹੋਈ ਹੈ।
ਹੂੰ
ਬੜੇ ਸਿਆਣੇ ਸੁਚੱਜੇ ਜਿਹੜੇ ਸਵਰਾਜ ਦੀ ਗੱਲ ਕਰਦੇ, ਕਿੱਥੇ ਗਿਆ ਸਵਰਾਜ ਇਹਦਾ ਕੇਜਰੀਵਾਲ ਦਾ? ਪੁੱਛੋ ਤੁਸੀਂ। ਜਿਹੜੀਆਂ ਗੱਲਾਂ ਕਰਕੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਵੀ ਮੈਂ ਸਵਰਾਜ ਲੈ ਕੇ ਆਊਂ, ਕੋਈ ਮੈਂ ਇਸ ਕਿਸਮ ਦਾ ਲੈ ਕੇ ਆਊਂ ਜਿਹਦੇ ਜਿਹਦੇ ਕੋਲ ਤੋਂ ਕੋਈ ਵੀ ਸ਼ਿਕਾਇਤ ਕੀਤੀ ਜਾ ਸਕਦੀ ਹੈ।
ਹੂੰ
ਤੋ ਇਸ ਤਰੀਕੇ ਦੇ ਨਾਲ ਮਤਲਬ ਕਿੰਨੇ ਲੋਕਾਂ ਨੂੰ, ਕਿੰਨਾ ਹਜ਼ਾਰਾਂ ਕਰੋੜਾਂ ਰੁਪਈਆ ਲੋਕਾਂ ਨੇ ਬਹਾਤਾ ਇਸ ਬੰਦੇ ਤੇ।
ਹੂੰ
ਇਸ ਦੀ ਇਸ ਨੇ ਇਸ ਤਰੀਕੇ ਨਾਲ ਇਮੋਸ਼ਨਲ ਬਲੈਕਮੇਲ ਕੀਤੀ, ਇਮੋਸ਼ਨਲ ਬਲੈਕਮੇਲ ਕਰਕੇ ਲੋਕਾਂ ਨੂੰ ਇਸ ਤਰੀਕੇ ਨਾਲ ਕੈਪਟੀਵੇਟ ਕਰ ਲਿਆ ਕਿ ਜਿਹਦੇ ਨਾਲ ਉਹ ਲੋਕਾਂ ਦਾ ਬਹੁਤ ਜ਼ਿਆਦਾ ਪੁੱਜ ਕੇ ਬੁੱਧੂ ਤੇ ਬੇਵਕੂਫ ਬਣਾਇਆ।
ਹੂੰ
ਹੁਣ ਦੇਖੋ ਕਿਹਨਾਂ ਬੰਦਿਆਂ ਨੂੰ ਪੰਜਾਬ ਦੇ ਵਿੱਚ ਲੈ ਕੇ ਆ ਰਿਹਾ।
ਹੂੰ
ਸਿਸੋਦੀਆ, ਜਿਹਨੇ ਜੇਲ੍ਹ ਕੱਟੀ ਹੈ ਕਰਪਸ਼ਨ ਦੇ ਮਸਲੇ 'ਚ, ਇਸੇ ਤਰੀਕੇ ਨਾਲ ਉਹ ਜੈਨ ਆ ਜਿਹੜਾ, ਉਹਨੇ ਇਹਨੇ ਆਪ ਜੇਲ੍ਹ ਕੱਟੀ ਆ। ਕਿਸ ਤਰੀਕੇ ਨਾਲ ਮਹਿਲ ਬਣਾ ਕੇ ਰਿਹਾ, ਜਿਹੜਾ ਕਹਿੰਦਾ ਸੀ ਮੈਂ ਇੱਕ ਸਿੱਧੀ ਸਾਦੀ ਕਾਰ ਦੇ ਵਿੱਚ ਟਰੈਵਲ ਕਰਿਆ ਕਰੂੰ।
ਹੂੰ
ਔਰ ਕਿਸ ਤਰੀਕੇ ਨਾਲ ਪੰਜਾਬ ਦੇ ਰਿਸੋਰਸ ਨੂੰ, ਜਿਹੜਾ ਕਿ ਪੰਜਾਬ ਇਸ ਵੇਲੇ ਬਹੁਤ ਵੱਡੇ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਦੀ ਗੁਜ਼ਰ ਰਿਹਾ, ਤੁਸੀਂ ਕਿੱਡਾ ਬੜਾ ਮਤਲਬ ਲੋਨ ਲੈ ਕੇ ਸਰਵਾਈਵ ਕਰ ਰਹੇ ਹੋ, ਲੋਕਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਲੋਕਾਂ ਨੂੰ ਸਰਵਾਈਵਲ ਦੇ ਲਈ ਕੁਐਸਚਨ ਉੱਠਿਆ ਵੀ ਅਸੀਂ ਜਿਉਂਦੇ ਵੀ ਰਹਾਂਗੇ, ਅਸੀਂ ਖਾਂਦੇ ਪੀਂਦੇ ਵੀ ਹੋਵਾਂਗੇ।
ਹੂੰ
ਤਾਂ ਉਸ ਸਾਰਾ ਮਤਲਬ ਹਰ ਦੂਜੇ ਤੀਜੇ ਮਹੀਨੇ ਤੁਸੀਂ ਲੋਨ ਲੈ ਰਹੇ ਹੋ ਔਰ ਲੋਨ ਇਸ ਹੱਦ ਤੱਕ ਤੁਸੀਂ ਚਲੇ ਗਏ ਹੋ ਜਿਹੜਾ ਆਉਣ ਵਾਲੀਆਂ ਸਰਕਾਰਾਂ ਨੂੰ ਉਸ ਨੂੰ ਉਤਾਰਨਾ ਇੰਪੋਸੀਬਲ ਹੋਏਗਾ, ਪੋਸੀਬਲ ਨਹੀਂ, ਇੰਪੋਸੀਬਲ ਹੋਏਗਾ, ਨਾਮੁਮਕਿਨ ਹੋਏਗਾ।
ਹੂੰ ਪਰ ਦਾਅਵੇ ਤਾਂ ਇਹ ਕੀਤੇ ਜਾਂਦੇ ਸੀ ਢਿੱਲੋਂ ਸਾਹਿਬ ਕਿ ਜਦੋਂ ਅਸੀਂ ਆਵਾਂਗੇ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਰੇਤ ਮਾਈਨਿੰਗ ਦੇ ਵਿੱਚੋਂ ਲਿਕਰ ਪਾਲਿਸੀ ਤੋਂ ਲੀਕਿੰਗ ਰੋਕ ਦਾਂਗੇ ਸਾਰੀ।
ਓਹੋ, ਦਾਅਵੇ ਤਾਂ ਦਾਵ ਦਾਅਵੇ ਤਾਂ ਕੇਜਰੀਵਾਲ ਦੇ ਸੀ ਵੀ ਅਸੀਂ ਪੰਜਾਬ ਨੂੰ ਇੱਕ ਬਹਿਸ਼ਤ ਬਣਾ ਦਾਂਗੇ, ਪੰਜਾਬ ਨੂੰ ਅਸੀਂ ਇੱਕ ਪੈਰਾਡਾਈਜ਼ ਬਣਾ ਦਾਂਗੇ, ਪੰਜਾਬ ਨੂੰ ਐਸੀ ਸਟੇਟ ਬਣਾ ਦਾਂਗੇ ਜਿਹੜੀ ਦੁਨੀਆ ਦੇ ਵਿੱਚ ਨਹੀਂ ਵਿਲੱਖਣ ਹੋਏਗੀ।
ਹੂੰ
ਪਰ ਵਾਅਦੇ ਕਰਨ ਦਾ ਤਾਂ ਕੋਈ ਮਤਲਬ ਨਹੀਂ ਨਾ ਹੁੰਦਾ। ਉਸ ਨੂੰ ਤੁਸੀਂ ਪ੍ਰੈਕਟੀਕਲੀ ਕੀ ਕੀਤਾ? ਤਬਾਹ ਕੀਤਾ ਪੰਜਾਬ ਨੂੰ, ਬਰਬਾਦ ਕੀਤਾ ਤੁਸੀਂ ਪੰਜਾਬ ਨੂੰ। ਪੰਜਾਬ ਦੇ ਰਿਸੋਰਸਿਸ ਤੁਸੀਂ ਹੜੱਪ ਕਰਕੇ ਉੱਥੇ ਜਾ ਕੇ ਐਸ਼ੋ ਆਰਾਮ ਕਰ ਰਹੇ ਹੋ ਦਿੱਲੀ ਦੇ ਵਿੱਚ।
ਲੈਂਡ ਪੂਲਿੰਗ ਪਾਲਿਸੀ ਪਿਛਲੇ ਦਿਨਾਂ ਦੇ ਵਿੱਚ ਵਾਪਸ ਲੈਣੀ ਪਈ, ਪਰ ਹੁਣ ਇੱਕ ਹੋਰ ਜਿਹੜਾ ਨਵੀਂ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰੀ ਜਾਇਦਾਦਾਂ ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਸੇਲ ਕੀਤਾ ਜਾ ਰਿਹਾ।
ਹਾਂ ਹਾਂ ਹਾਂ, ਉਹ ਤਰੀਕਾ ਲੱਭਿਆ ਨਾ ਇਹਨਾਂ ਨੇ ਕਿਸ ਤਰੀਕੇ ਨਾਲ ਹੋਰ ਲੁੱਟਣਾ, ਕਿਸ ਤਰੀਕੇ ਨਾਲ ਪੰਜਾਬ ਨੂੰ ਤੋਂ ਟੋਟਲੀ ਕੰਗਾਲ ਕਰ ਦੇਣਾ। ਪਹਿਲੀ ਵਾਰ, ਫਸਟ ਟਾਈਮ ਜਿਹੜੀਆਂ ਸਰਕਾਰੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ, ਕਾਰਪੋਰੇਸ਼ਨਾਂ ਦੀਆਂ ਜ਼ਮੀਨਾਂ, ਹੋਰ ਜਿਹੜੀਆਂ ਇਸ ਕਿਸਮ ਦੀਆਂ ਲੈਂਡਸ ਹੈਗੀਆਂ ਜਾਂ ਪ੍ਰਾਪਰਟੀ ਹੈ, ਹਾਂ, ਸਰਕਾਰੀ ਜਿਹੜੀਆਂ ਜ਼ਮੀਨਾਂ ਹੈਗੀਆਂ, ਉਹਨਾਂ ਨੂੰ ਹੁਣ ਲੁੱਟ ਲਓ, ਕਿਉਂਕਿ ਤੁਹਾਡੇ ਕੋਲ ਸਰਕਾਰ ਆ, ਸਰਕਾਰ ਤੁਹਾਡੀ ਡੇਢ ਕੁ ਮਹੀਨਾ, ਡੇਢ ਕੁ ਸਾਲ ਰਹਿ ਗਈ ਹੈ, ਲੁੱਟ ਕੇ ਲੈ ਜਾਓ ਤੁਸੀਂ, ਤਾਂ ਕਿ ਤੁਹਾਨੂੰ ਕੋਈ ਪੁੱਛਣ ਵਾਲਾ ਹੋਵੇ ਨਾ।
ਸਰਕਾਰੀ ਵਿਭਾਗਾਂ ਦੀਆਂ, ਸਰਕਾਰੀ ਵਿਭਾਗਾਂ ਦੀਆਂ ਬਹੁਤ ਸਾਰੀਆਂ। ਹੂੰ ਹੂੰ
ਮੈਂ ਸਮਝਦਾ ਕੋਈ ਸੁਹਿਰਦ ਜਿਹੜੀਆਂ ਜਥੇਬੰਦੀਆਂ ਪੰਜਾਬ ਦੇ ਲਈ, ਉਹਨਾਂ ਨੂੰ ਸੁਪਰੀਮ ਹਾਈ ਕੋਰਟ ਦੇ ਵਿੱਚ ਅਪੀਲ ਕਰਨੀ ਚਾਹੀਦੀ ਵੀ ਇਹ ਜਿਹੜੀ ਐਕਸਪਲੋਇਟੇਸ਼ਨ ਆ, ਇਸ ਦੇ ਉੱਤੇ ਰੋਕ ਲਾਈ ਜਾਵੇ।
ਹੂੰ
ਜੇ ਪੰਜਾਬ ਦੀਆਂ ਸ਼ਾਮਲਾਟਾਂ, ਪੰਜਾਬ ਦੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ, ਪੰਜਾਬ ਦੇ ਸਰਕਾਰੀ ਜਿਹੜੇ ਅਦਾਰੇ ਆ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੂੰ ਇਸ ਤਰੀਕੇ ਨਾਲ ਬਰਬਾਦ ਕੀਤਾ ਜਾਊਗਾ ਤਾਂ ਪੰਜਾਬ ਦਾ ਫਿਊਚਰ ਕੀ ਹੈ? ਐਗਰੀਕਲਚਰ ਯੂਨੀਵਰਸਿਟੀ ਦੀ ਤੁਸੀਂ ਜ਼ਮੀਨ ਜਿਹੜੀ ਹੈ, ਜਿਹੜੀ ਕਿ ਬਹੁਤ ਇੰਪੋਰਟੈਂਟ ਆ, ਉਸ ਦੇ ਉੱਤੇ ਉਹ ਐਕਸਪੈਰੀਮੈਂਟ ਕਰਦੇ ਆ, ਕਿਸ ਤਰ੍ਹਾਂ ਦੇ ਬੀਜ ਹੋਣੇ ਚਾਹੀਦੇ ਆ, ਕਿਸ ਤਰ੍ਹਾਂ ਦੀ ਕ੍ਰੌਪਸ ਹੋਣੀਆਂ ਚਾਹੀਦੀਆਂ, ਕੀ ਉਹਨਾਂ ਲਈ ਲੋੜੀਂਦੀ ਚੀਜ਼ ਚਾਹੀਦੀ ਹੈ, ਕੀ ਨਹੀਂ ਚਾਹੀਦੀ, ਉਹ ਸਾਰੀ ਦੀ ਸਾਰੀ ਜ਼ਮੀਨ ਇਹਨਾਂ ਨੇ ਲੈ ਲਈ, ਸਮਝੇ ਕਿ ਉਸ ਦੇ ਉੱਤੇ ਅੱਖ ਰੱਖ ਲਈ ਹੈ ਔਰ ਉਹਨੂੰ ਵੇਚ ਦੇਣਗੇ, ਵੇਚ ਦੇਣਗੇ ਔਰ ਵੇਚ ਕੇ ਇੱਥੋਂ ਪੈਸਾ ਲਿਜਾ ਕੇ ਮੌਜਾਂ ਦੇ ਨਾਲ ਦਿੱਲੀ ਤੇ ਉੱਥੇ ਜਾ ਕੇ ਆਪਣਾ ਖਾਣ ਪੀਣਗੇ।
ਹੂੰ ਹੂੰ ਹੂੰ
ਇਹ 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 ਹਾਲਾਤ ਆ ਇਸ ਵੇਲੇ ਪੰਜਾਬ ਦੇ। ਪੰਜਾਬ ਦਾ ਕੋਈ ਰਾਖਾ ਨਹੀਂ ਹੈ। ਦੁੱਖ ਹੁੰਦਾ, ਅਤੀ ਦੁੱਖ ਹੁੰਦਾ, ਅਤੀ ਤਕਲੀਫ ਹੁੰਦੀ ਹੈ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਦੇਖੀ ਦੀਆਂ ਕਿ ਕੀ ਹੋ ਰਿਹਾ ਸਾਡੇ ਸੂਬੇ ਦੇ ਨਾਲ।
ਹੂੰ
ਔਰ ਭਗਵੰਤ ਮਾਨ ਤਾਂ ਅੱਖਾਂ ਮੀਚੀ ਬੈਠਾ, ਉਹਨੂੰ ਤਾਂ ਇਹੀ ਚਾਹੀਦਾ, ਚੀਫ ਮਿਨਿਸਟਰ ਦਾ ਨਾਂ ਚਾਹੀਦਾ, ਚੀਫ ਮਿਨਿਸਟਰੀ ਦੀ ਅਥਾਰਟੀ ਨਹੀਂ ਚਾਹੀਦੀ, ਚੀਫ ਮਿਨਿਸਟਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਨਹੀਂ ਚਾਹੀਦੀ, ਸਿਰਫ ਚੀਫ ਮਿਨਿਸਟਰੀ ਦਾ ਨਾਂ ਚਾਹੀਦਾ।
ਹੂੰ ਹੂੰ
ਉਹਨੂੰ ਇਸ ਤਰੀਕੇ ਦੇ ਨਾਲ ਟੋਟਲੀ ਬੁੱਧੂ ਬਣਾ ਕੇ ਐਕਸਪਲੋਇਟ ਕੀਤਾ ਜਾ ਰਿਹਾ। ਇਹ ਆਇਰਨੀ ਹੈ, ਇਹ ਸਾਡੀ ਟ੍ਰੈਜੇਡੀ।
ਹੂੰ
ਜਿਹੜਾ ਆਪਣੀ ਪੋਜੀਸ਼ਨ ਦਾ ਮਤਲਬ ਔਕਾਤ ਹੀ ਨਹੀਂ ਸਮਝਦਾ, ਉਹਦੀ ਜ਼ਿੰਮੇਵਾਰੀ ਉਹ ਨਹੀਂ ਸਮਝਦਾ, ਮਤਲਬ ਤੁਸੀਂ ਕਿਸ ਕਿਸਮ ਦਾ ਚੀਫ ਮਿਨਿਸਟਰ, ਪਹਿਲਾ ਚੀਫ ਮਿਨਿਸਟਰ ਪੰਜਾਬ ਦੇ ਇਤਿਹਾਸ ਦੇ ਵਿੱਚ। ਪਹਿਲੇ ਵੀ ਬੇਈਮਾਨ ਹੋਏ ਆ ਸਾਰੇ, ਇੱਕੋ ਮੈਂ ਕਿਸੇ ਨੂੰ ਮਾਫ ਨਹੀਂ ਕਰਦਾ ਸਿਵਾਏ ਲక్ష్ਮਣ ਸਿੰਘ ਗਿੱਲ ਤੋਂ, ਸਿਵਾਏ ਉਸ ਬੰਦੇ ਤੋਂ, ਬਾਕੀ ਸਾਰੇ ਦੇ ਸਾਰੇ ਬੇਈਮਾਨ ਹੋਏ ਆ।
ਹੂੰ ਹੂੰ
ਪੰਜਾਬ ਦੇ ਨਾਲ ਧਰੋਹ ਕੀਤਾ, ਪੰਜਾਬ ਦੇ ਨਾਲ ਪਾਣੀਆਂ ਦੇ ਇਸ਼ੂ ਦੇ ਉੱਤੇ ਧੋਖਾ ਕੀਤਾ, ਹੋਰ ਇਸ਼ੂ ਦੇ ਉੱਤੇ।
ਪਰ ਇਹ ਤਾਂ ਕੱਟੜ ਇਮਾਨਦਾਰ ਸ਼ਬਦ ਵਰਤਿਆ ਜਾਂਦਾ ਸੀ।
ਇਮਾਨਦਾਰ ਤਾਂ ਲਫ਼ਜ਼ ਹੀ ਆ ਨਾ, ਇਮਾਨਦਾਰ ਇੱਕ ਲਫ਼ਜ਼ ਹੀ ਆ, ਉੱਤੇ ਤਾਂ ਤੁਹਾਡੇ ਗਿਰਦਾ ਨਹੀਂ।
ਹਾਂਜੀ, ਹਾਂ,
ਉਸ ਨਾਲ ਲੋਕਾਂ ਨੂੰ ਤੁਸੀਂ ਇਮੋਸ਼ਨਲੀ ਬਲੈਕਮੇਲ ਕਰ ਬਲੈਕਮੇਲ ਕਰ ਲਓ, ਉਸ ਨੂੰ ਤੁਸੀਂ ਕਹਿ ਦਿਓ ਵੀ ਮੈਂ ਇਮਾਨਦਾਰ, ਪਰ ਇਮਾਨਦਾਰੀ ਤਾਂ ਤੁਹਾਡੇ ਕਰਤੱਵ ਤੋਂ ਜਾਣੀ ਜਾਏਗੀ, ਤੁਹਾਡੇ ਐਕਸ਼ਨਸ ਤੋਂ ਜਾਣੀ ਜਾਏਗੀ। ਤੁਸੀਂ ਕਿਸ ਕਿਸਮ ਦੇ ਰਿਜ਼ਲਟ ਲੋਕਾਂ ਨੂੰ ਦੇ ਰਹੇ ਹੋ? ਇਮਾਨਦਾਰ ਰਿਜ਼ਲਟ ਦੇ ਰਹੇ ਹੋ, ਬੇਈਮਾਨੀ ਵਾਲੇ ਰਿਜ਼ਲਟ ਦੇ ਰਹੇ ਹੋ, ਉਸ ਤੋਂ ਲੋਕ ਅਸੈਸ ਕਰਨਗੇ।
ਹੂੰ
ਸੋ ਇਹ ਹੈ।
ਜਿਹੜੇ ਭਾਸ਼ਣ ਹੁੰਦੇ ਨੇ ਮੁੱਖ ਮੰਤਰੀ ਪੰਜਾਬ ਦੇ, ਜਿਹੜੇ ਭਾਸ਼ਣ ਨੇ ਬੀਤੇ ਦਿਨੀ ਵੀ ਜਿਹੜਾ ਰਾਮਪੁਰਾ ਫੂਲ ਦੇ ਵਿੱਚ ਭਾਸ਼ਣ ਇੱਕ ਦਿੱਤਾ ਗਿਆ, ਇੱਕ ਨੌਜਵਾਨ ਪੱਤਰਕਾਰ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦਾ ਨਾਂ ਲੈ ਕੇ ਬਕਾਇਦਾ ਜਿਹੜਾ ਉਸ ਪੱਧਰ, ਮਤਲਬ ਇੱਕ ਬਤੌਰ ਮੁੱਖ ਮੰਤਰੀ ਦਾ ਇਸ ਇਹ ਕੱਦ ਹੈ ਕਿ ਉਹ ਇਸ ਪੱਧਰ ਤੇ ਆ ਕੇ ਗੱਲਬਾਤ ਕਰੇ, ਜਾਂ ਇਹ ਹੜਬੜਾਹਟ ਕਿਉਂ ਆ?
ਹਾਂਜੀ, ਹਾਂ ਮਤਲਬ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨੂੰ ਆਪਣੀ ਔਕਾਤ ਦਾ ਹੀ ਨਹੀਂ ਪਤਾ। ਕਦੇ ਵੀ ਕੋਈ ਜ਼ਿੰਮੇਵਾਰ ਜਿਹੜਾ ਚੀਫ ਮਿਨਿਸਟਰ ਹੋਏਗਾ, ਉਹ ਇਸ ਕਿਸਮ ਦੀ ਸਟੇਟਮੈਂਟ ਨਹੀਂ ਦੇਗਾ। ਜਿਹੜਾ ਥੋੜੀ ਬਹੁਤੀ ਵੀ ਜਿਹਨੂੰ ਸੈਂਸ ਹੋਏਗੀ, ਰਿਸਪੌਂਸਿਬਿਲਟੀ ਹੋਏਗੀ, ਉਹ ਇਸ ਲੈਵਲ ਤੇ ਨਹੀਂ ਆਏਗਾ।
ਹੂੰ
ਉਹ ਇੱਕ ਪੱਤਰਕਾਰ, ਇਮਾਨਦਾਰ ਪੱਤਰਕਾਰ ਆ, ਜਾਂ ਤਾਂ ਤੂੰ ਉਸ ਦੇ ਵਿੱਚ ਦੱਸ ਵੀ ਇਸ ਨੇ ਇਹ ਕਰਪਸ਼ਨ ਕੀਤੀ ਹੈ, ਜੇ ਕਰਪਸ਼ਨ ਕੀਤੀ ਹੈ ਉਹਦੇ ਤੇ ਕੇਸ ਰਜਿਸਟਰ ਕਰ।
ਹੂੰ
ਉਹ ਵਿਚਾਰਾ ਇਮਾਨਦਾਰ ਆਦਮੀ ਆ, ਕੋਈ ਉਸਨੇ ਠੱਗੀ ਠੋਰੀ ਨਹੀਂ ਮਾਰੀ, ਸ਼ਰੀਫ ਆਦਮੀ ਆ। ਹੁਣ ਜੋ ਉਸ ਦੀ ਨਜ਼ਰ 'ਚ ਆਉਂਦਾ ਅਗਲਾ ਕਹਿ ਦਿੰਦਾ। ਜੋ ਹੁਣ ਤੁਹਾਨੂੰ ਕਿਸ ਤਰੀਕੇ ਨਾਲ ਕਹੇ ਕਿ ਤੁਸੀਂ ਪੰਜਾਬ ਦੇ ਨਾਲ ਧਰੋਹ ਨਹੀਂ ਕਰ ਰਹੇ, ਕਿਸ ਤਰੀਕੇ ਨਾਲ ਤੁਹਾਨੂੰ ਕਹੇ ਤੁਸੀਂ ਪੰਜਾਬ ਦੇ ਨਾਲ ਧੋਖਾ ਨਹੀਂ ਕਰ ਰਹੇ, ਕਿਹੜਾ ਉਹ ਕਿਹੜੀ ਜ਼ਬਾਨ ਲੈ ਕੇ ਆਵੇ, ਕਿਹੜੀ ਮਤਲਬ ਉਹ ਔਕਾਤ ਲੈ ਕੇ ਆਵੇ।
ਹੂੰ ਹੂੰ
ਜੋ ਤੁਹਾਡੀ ਔਕਾਤ ਆ ਉਹ ਤੁਹਾਨੂੰ ਦੱਸ ਰਿਹਾ, ਉਹ ਲੋਕ ਵੀ ਤੁਹਾਨੂੰ ਦੱਸ ਰਹੇ। ਚਾਰੇ ਪਾਸੇ ਹਾਹਾਕਾਰ ਮੱਚੀ ਪਈ ਹੈ, ਚਾਰੇ ਪਾਸੇ ਲੋਕ ਤੜਫ ਰਹੇ ਆ, ਤੜਫ ਤੜਫ ਰਹੇ, ਔਰ ਇਸ ਆਦਮੀ ਨੂੰ ਉਸ ਗੱਲ ਦਾ ਅਹਿਸਾਸ ਹੀ ਨਹੀਂ। ਦੇਖੋ, ਗੱਲ ਮਹਾਰਾਜਾ ਰਣਜੀਤ ਸਿੰਘ ਦੀ ਕਰਦਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜੇ ਕੁੱਤੇ ਦੇ ਕੰਠਾ ਪਾ ਦਿੰਦੇ ਸੀ ਤਾਂ ਅਗਲੇ ਦਿਨ ਉਹ ਕੰਠਾ ਉਸੇ ਤਰ੍ਹਾਂ ਪਿਆ ਹੁੰਦਾ ਸੀ।
ਹੂੰ ਹਾਂ, ਬਿਲਕੁਲ।
ਲੇਕਿਨ ਇਸ ਗੱਲ ਨੇ ਇਸ ਨੇ ਕਦੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਨਾ, ਉਹ ਪੜ੍ਹਿਆ ਨਹੀਂ, ਨਾ ਉਹਨੂੰ ਸਮਝਿਆ ਨਹੀਂ, ਨਾ ਉਹਨੂੰ ਜੂਝਿਆ ਨਹੀਂ ਉਸ ਦੇ ਨਾਲ, ਨਾ ਉਸ ਨੂੰ ਫੋਲੋ ਕੀਤਾ ਇਸ ਬੰਦੇ ਨੇ।
ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੁਨੀਆ ਦੀ ਜਦੋਂ ਦੀ ਮਾਨਵਤਾ ਸਿਵਲਾਈਜੇਸ਼ਨ ਹੋਈ ਆ, ਉਸ ਸਿਵਲਾਈਜੇਸ਼ਨ ਦੇ ਉੱਤੇ ਬੀਬੀਸੀ ਨੇ ਸਟੱਡੀ ਕਰਾਈ, ਪੰਜ ਸੌ ਇਤਿਹਾਸਕਾਰ ਅਪਾਇੰਟ ਕੀਤੇ ਜਿਨ੍ਹਾਂ ਵਿੱਚ ਇੱਕ ਵੀ ਸਿੱਖ ਨਹੀਂ ਸੀ।
ਜੀ ਹੂੰ ਹਾਂ,
ਆ ਚਾਰ ਸਾਲ ਦੀ ਗੱਲ ਆ, ਇਹ ਪੁਰਾਣੀ ਗੱਲ ਨਹੀਂ।
ਠੀਕ ਹੈ ਜੀ।
ਉਹਨਾਂ ਨੇ ਕਿਹਾ ਵੀ ਸਾਨੂੰ ਇਹ ਗੱਲ ਐਨਾਲਿਸਿਸ ਕਰਕੇ ਦੱਸੋ, ਐਗਜ਼ਾਮਿਨ ਕਰਕੇ ਦੱਸੋ ਕਿ ਅੱਜ ਤੱਕ ਦਾ ਸਿਵਲਾਈਜੇਸ਼ਨ ਤੋਂ ਉਹੀ ਰਾਜ ਹੋਇਆ, ਬਾਕੀ ਪਹਿਲਾਂ ਤਾਂ ਕੋਈ ਇਤਿਹਾਸ ਹੈ ਹੀ ਨਹੀਂ ਸਿਵਲਾਈਜੇਸ਼ਨ ਤਿੰਨ ਹਜ਼ਾਰ ਸਾਲ ਤੋਂ ਪਹਿਲਾਂ ਵੀ।
ਹੂੰ
ਤਿੰਨ ਹਜ਼ਾਰ ਸਾਲ ਦੇ ਵਿੱਚ ਸਭ ਤੋਂ ਬਿਹਤਰੀਨ ਰਾਜ, ਸਭ ਤੋਂ ਚੰਗਾ ਰਾਜ, ਸਭ ਤੋਂ ਮਾਨਵਤਾ ਵਾਲਾ ਰਾਜ ਕਿੱਥੇ ਹੋਇਆ, ਕੀ ਕੌਣ ਸੀ ਉਹ?
ਹੂੰ ਹੂੰ
ਉਹਨਾਂ ਸਾਰਿਆਂ ਨੇ ਐਨਾਲਿਸਿਸ ਕਰਕੇ ਉਨੱਤੀ ਪਰਸੈਂਟ ਵੋਟਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਪਾਈਆਂ।
ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਉਨੱਤੀ ਪਰਸੈਂਟ ਵੋਟਾਂ ਪਈਆਂ, ਜਦ ਕਿ ਇਬਰਾਹਿਮ ਲਿੰਕਨ ਵਰਗਿਆਂ ਨੂੰ ਇੱਕ ਪਰਸੈਂਟ, ਦੋ ਪਰਸੈਂਟ, ਵਾਸ਼ਿੰਗਟਨ ਜਿਹੜਾ ਜਾਰਜ ਵਾਸ਼ਿੰਗਟਨ ਸੀ ਦੋ ਪਰਸੈਂਟ, ਇਸ ਕਿਸਮ ਦੇ ਮਤਲਬ ਮੁਕਾਬਲੇ ਹੀ ਕੋਈ ਨਹੀਂ।
ਹੂੰ
ਆਊਟਸਟੈਂਡਿੰਗ, ਮਤਲਬ ਅਨਬੀਟੇਬਲ, ਅਨਥਿੰਕੇਬਲ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਉਂ ਸੀ? ਸਿੱਖੀ ਕਦਰਾਂ ਕੀਮਤਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਵੈਲਿਊ ਸਿਸਟਮ ਦੇ ਉੱਤੇ ਰਾਜ ਸੀ ਉਹ।
ਹਾਂ ਹੂੰ
ਤੁਸੀਂ ਸਿੱਖੀ, ਤੁਸੀਂ ਕਿਤੇ ਗੁਟਕਾ ਖੋਲਿਆ? ਅੱਜ ਦਾ ਚੀਫ ਮਿਨਿਸਟਰ ਕਦੇ ਉਸਨੇ ਸਿੰਸੈਰਿਟੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਖੋਲ ਕੇ ਦੇਖਿਆ ਕੀ ਵੈਲਿਊ ਸਿਸਟਮ ਹੈ ਸਿੱਖੀ ਦਾ, ਕਿਹੜੀਆਂ ਸਿੱਖੀ ਦੀਆਂ ਕਦਰਾਂ ਕੀਮਤਾਂ?
ਹੂੰ
ਉਹ ਰੋਜ਼ਾਨਾ ਆਪ ਪੜ੍ਹ ਨਹੀਂ ਸੀ ਸਕਦਾ, ਲੇਕਿਨ ਗ੍ਰੰਥੀ ਸਾਹਿਬ ਤੋਂ ਮਤਲਬ ਵਾਕ ਲਿਆ ਕਰਦਾ ਸੀ। ਉਸ ਵਾਕ ਦਾ ਫਿਰ ਉਹਦੀ ਇੰਟਰਪ੍ਰੀਟੇਸ਼ਨ ਸੁਣਦਾ ਸੀ ਗ੍ਰੰਥੀ ਸਾਹਿਬ ਤੋਂ।
ਹੁਕਮਨਾਮਾ ਸਾਹਿਬ ਲੈ ਕੇ।
ਹਾਂ ਹਾਂ, ਆਪਣਾ ਕੰਮ ਕਰਨ ਤੋਂ ਪਹਿਲਾਂ, ਇਸ਼ਨਾਨ ਕਰਕੇ ਸਭ ਕੁਝ ਕਰਕੇ ਕੰਮ ਕਰਨ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਵਾਕ ਲਿਆ ਕਰਦਾ ਸੀ ਗ੍ਰੰਥੀ ਸਾਹਿਬ ਤੋਂ, ਔਰ ਫਿਰ ਉਸ ਤੋਂ ਬਾਅਦ ਉਹ ਆਪਣੇ ਦਫ਼ਤਰ ਦੇ ਵਿੱਚ ਜਾ ਕੇ ਆਪਣਾ ਕਾਰੋਬਾਰ ਕੰਮਕਾਰ ਕਰਦਾ ਸੀ।
ਹੂੰ ਹੂੰ ਹੂੰ
ਮੈਂ ਤੁਹਾਡੀ ਉਹਦੇ ਇੱਕ ਮਿਸਾਲ ਦੱਸਦਾ, ਸ਼ਾਇਦ ਇਸ ਦੇ ਕੰਨੀ ਪੈ ਜਾਵੇ। ਉਸ ਨੇ ਦੋ ਫਰਮਾਨ ਇਸ਼ੂ ਕੀਤੇ। ਫਰਮਾਨ ਹੁੰਦਾ ਆਰਡਰ, ਮਤਲਬ ਦੇਣਾ ਸਰਕਾਰ ਜਿਹੜੀ ਕਰਦੀ ਆ, ਜਾਂ ਜਿਸ ਤਰ੍ਹਾਂ ਚੀਫ ਮਿਨਿਸਟਰ ਜਾਂ ਕੋਈ ਰਾਜਾ ਮਹਾਰਾਜਾ ਫਰਮਾਨ ਇਸ਼ੂ ਕਰ।
ਆਰਡਰ ਜੀ। ਹੂੰ
ਇੱਕ ਫਰਮਾਨ ਇਸ਼ੂ ਕੀਤਾ address to the Kotwal of Lahore, ਜਿਹੜਾ ਬਹੁਤ ਬੜੀ ਇੰਪੋਰਟੈਂਟ ਪੋਜੀਸ਼ਨ ਸੀ, ਜਿਵੇਂ ਤੁਸੀਂ ਕਹੋ ਡੀਜੀਪੀ ਹੋਵੇ ਪੰਜਾਬ ਦਾ ਜਾਂ ਇਸ ਤਰ੍ਹਾਂ ਦਾ ਹੋਵੇ।
ਜੀ। ਹੂੰ
ਉਸ ਨੂੰ ਫਰਮਾਨ ਦੇ ਵਿੱਚ ਕਿਹਾ ਕਿ ਕੋਤਵਾਲ ਸਾਹਿਬ, ਜੇ ਮੇਰੇ ਪਰਿਵਾਰ ਤੋਂ ਕਿਤੇ ਕੋਈ ਕੁਤਾਹੀ ਹੋ ਜੇ, ਅਨਲਾਫੁਲ ਗੱਲ ਹੋ ਜੇ, ਇਲੀਗਲ ਗੱਲ ਹੋ ਜੇ, ਤਾਂ ਉਸ ਨੂੰ ਉਹੀ ਸਜ਼ਾ ਦਿੱਤੀ ਜਾਵੇ ਜਿਹੜੀ ਆਮ ਆਦਮੀ ਜਿਹੜੀ ਉਸ ਕਿਸਮ ਦੀ ਕੁਤਾਹੀ ਕਰਦਾ ਉਹਨੂੰ ਦਿੱਤੀ ਜਾਂਦੀ।
ਮਤਲਬ ਲਾਅ ਸਭ ਲਈ ਬਰਾਬਰ ਹੋਵੇ।
ਲਾ ਸਭ ਨੇ ਹੋਰ ਅੱਗੇ ਦੱਸਦਾ, ਗੱਲ ਇੱਥੇ ਖਤਮ ਨਹੀਂ ਹੁੰਦੀ।
ਹੂੰ ਜੀ।
ਫਿਰ ਉਹਨਾਂ ਨੇ ਇੱਕ ਹੋਰ ਫਰਮਾਨ ਇਸ਼ੂ ਕੀਤਾ। ਜਦੋਂ ਮਹਾਰਾਜ ਨੇ ਇਹ ਫਰਮਾਨ ਇਸ਼ੂ ਕੀਤਾ ਤਾਂ ਦਿਲ 'ਚ ਆ ਗਿਆ, ਹਲੇ ਗੱਲ ਪੂਰੀ ਨਹੀਂ ਹੋਈ, ਹਲੇ ਗੱਲ ਪੂਰੀ ਨਹੀਂ ਹੋਈ।
ਹੂੰ
ਤਾਂ ਉਹ ਕਹਿ ਰਹੇ, ਕੋਤਵਾਲ ਸਾਹਿਬ, ਅਗਰ ਕਿਸੇ ਵੇਲੇ ਮੇਰੇ ਤੋਂ ਕੋਈ ਐਸੀ ਕੁਤਾਹੀ ਹੋ ਜੇ, ਮੇਰੇ ਤੋਂ ਕੋਈ ਇਲੀਗਲ ਗੱਲ ਹੋ ਜੇ, ਮੇਰੇ ਤੋਂ ਕੋਈ ਵਾਇਲੇਸ਼ਨ ਆਫ ਲਾਅ ਹੋ ਜੇ, ਮੈਨੂੰ ਅਹਿਸਾਸ ਕਰਾਇਆ ਜਾਵੇ ਫੌਰਨ ਕਿ ਆਹ ਗੱਲ ਮਹਾਰਾਜਾ ਤੇਰੀ ਗਲਤੀ ਹੈ, ਤਾਂ ਕਿ ਮੈਂ ਉਸ ਗਲਤੀ ਦਾ ਸੁਧਾਰ ਕਰ ਲਵਾਂ।
ਹੂੰ ਹਾਂ
ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਡੈਮੋਕ੍ਰੇਸੀ ਦੇ ਵਿੱਚ ਵੀ ਕਿਸੇ ਹੁਕਮਰਾਨ ਨੇ ਇਸ ਕਿਸਮ ਦਾ ਫਰਮਾਨ ਜਾਰੀ ਨਹੀਂ ਕੀਤਾ। ਈਵਨ ਡੈਮੋਕ੍ਰੇਸੀ 'ਚ ਨਹੀਂ ਹੋਇਆ, ਈਵਨ ਅੱਜ ਨਹੀਂ ਹੋ ਰਿਹਾ।
ਹੂੰ ਹਾਂ
ਸਮਝੇ ਕਿ ਨਹੀਂ? ਅੱਜ ਵੀ ਹਰ ਹੁਕਮਰਾਨ ਇਹ ਕਹਿ ਰਿਹਾ ਵੀ ਮੈਂ ਤਾਂ ਕੋਈ ਗਲਤੀ ਕਰ ਹੀ ਨਹੀਂ ਸਕਦਾ।
ਯੂ ਐਸ ਵਰਗਾ ਜਿਹੜਾ ਸਭ ਤੋਂ ਵੱਡਾ ਡੈਮੋਕ੍ਰੇਸੀ ਆਪਣੇ ਉਦਾਹਰਨ।
ਉਹਦੀ ਗੱਲ ਲੈ ਲਓ, ਆਹ ਭਗਵੰਤ ਮਾਨ ਦੀ ਉਹ ਗੱਲ ਲੈ ਲਓ ਤੁਸੀਂ, ਜਿਹੜਾ ਕਹਿੰਦਾ ਮੈਂ ਕੱਟੜ ਇਮਾਨਦਾਰ, ਕੱਟੜ ਮਤਲਬ ਸਭ ਤੋਂ ਵਧੀਆ ਮਤਲਬ ਸ਼ਾਸਕ ਹੈ, ਉਹਦੀ ਗੱਲ ਲੈ ਲਓ, ਕਿਸੇ ਦੀ ਗੱਲ ਲੈ ਲਓ, ਕੇਜਰੀਵਾਲ ਦੀ ਗੱਲ ਲੈ ਲਓ, ਕਿਸੇ ਦੀ ਗੱਲ ਲੈ ਲਓ ਤੁਸੀਂ, ਈਵਨ ਮੋਦੀ ਦੀ ਗੱਲ ਲੈ ਲਓ।
ਹੂੰ ਹਾਂ ਹੂੰ
ਉਹ ਬਹੁਤ ਵੱਡਾ ਇਨਸਾਨ ਸੀ ਮਹਾਰਾਜਾ ਰਣਜੀਤ ਸਿੰਘ, ਬਹੁਤ ਵੱਡਾ ਇਨਸਾਨ ਸੀ। ਸਿੱਖਾਂ ਨੇ ਉਹਦੀ ਕਦਰ ਨਹੀਂ ਪਾਈ ਕਿਉਂਕਿ ਸਿੱਖਾਂ ਦਾ ਉਸ ਕਿਸਮ ਦਾ ਲੈਵਲ ਨਹੀਂ ਜਿਸ ਕਿਸਮ ਦਾ ਉਸ ਉਹ ਪਰਪੱਕ ਸੀ ਸਿੱਖੀ ਦੇ ਵਿੱਚ।
ਹੂੰ
ਔਰ ਉਸ ਬੰਦੇ ਨੇ, ਤੁਹਾਨੂੰ ਮੈਂ ਦੱਸਾਂ ਕੀ ਉਹਦੀਆਂ ਗੱਲਾਂ, ਤੁਸੀਂ ਕਿ ਇਹਨਾਂ ਲੋਕਾਂ ਨੇ ਤਾਂ ਉਹੀਓ ਗੱਪਾਂ ਜਿਹੀਆਂ ਸੁਣੀਆਂ ਵੀ ਨਾ, ਉਹਦਾ ਇਤਿਹਾਸ ਨਹੀਂ ਪੜ੍ਹਿਆ, ਉਹ ਉਸ ਨੂੰ ਉਹਨੂੰ ਨੇੜਿਓਂ ਜਾਣਿਆ ਨਹੀਂ ਕੀ ਚੀਜ਼ ਸੀ ਉਹ।
ਹੂੰ
ਪੰਜ ਫੁੱਟ ਤਿੰਨ ਇੰਚ ਕੱਦ ਸੀ ਸਿਰਫ, ਪੰਜ ਫੁੱਟ, ਔਰ he died unconquered in the history of his life.
ਹੂੰ
ਪਹਿਲਾ ਹੁਕਮਰਾਨ ਆ ਜਿਹੜਾ ਕਦੇ ਹਾਰਿਆ ਹੀ ਨਹੀਂ, ਕਦੇ ਹਾਰ।
ਹੂੰ
ਇੱਕ ਵਾਰੀ ਕਿਸੇ ਲੜਾਈ 'ਚ ਗਿਆ, ਲੜਾਈ ਦੇ ਮੈਦਾਨ 'ਚ ਗਿਆ, ਲੜਾਈ ਦੇ ਮੈਦਾਨ 'ਚ ਜਿੱਤਣ ਤੋਂ ਬਾਅਦ ਅਹਿਸਾਸ ਹੋ ਗਿਆ ਕਿ ਮੈਂ ਜਿੱਤੀ ਹੈ ਇਹ ਲੜਾਈ।
ਹੂੰ
ਫਿਰ ਖਿਆਲ ਆਇਆ, ਓਹੋ, ਕਿਤਨੀ ਬੜੀ ਗੁਸਤਾਖੀ, ਕਿਤਨੀ ਬੜੀ ਗਲਤੀ। ਤਾਂ ਫਿਰ ਉਸ ਦਾ ਅਹਿਸਾਸ ਕੀਤਾ। ਆਉਣ ਸਾਰ ਜਿਸ ਜਗ੍ਹਾ ਬੀੜ ਪਈ ਸੀ ਗੁਰੂ ਗ੍ਰੰਥ ਸਾਹਿਬ ਦੀ, ਉਸ ਦੇ ਉਸ ਕਮਰੇ 'ਚ ਗਿਆ, ਆਪਣੀ ਦਾੜ੍ਹੀ ਦੇ ਨਾਲ ਉਸ ਕਮਰੇ ਨੂੰ ਸਾਫ਼ ਕੀਤਾ। ਫਿਰ ਉਸ ਤੋਂ ਬਾਅਦ ਮਾਫੀ ਮੰਗੀ, ਹੈ ਸੱਚੇ ਪਾਤਸ਼ਾਹ, ਮੈਨੂੰ ਇਹ ਮੇਰੇ ਤੋਂ ਬਹੁਤ ਵੱਡੀ ਗੁਸ ਹਾਂ, ਮੇਰੇ ਮੈਂ ਆ ਗਈ।
ਹੂੰ ਮੈਂ ਆ ਗਈ ਮੇਰੇ 'ਚ।
ਸੋ ਇਹ he was the only you know ruler in the world history who died unconquered.
ਹੂੰ
ਆਪਣੀ ਜ਼ਿੰਦਗੀ ਵਿੱਚ ਹਾਰਿਆ ਨਹੀਂ, ਕਿਉਂਕਿ ਆਪਣੀ ਜਿੱਤ ਜਿਹੜੀ ਸੀ ਐਟਰੀਬਿਊਟ ਕੀਤੀ ਗੁਰੂ ਨੂੰ, ਆਪਣੀ ਜਿੱਤ ਐਟਰੀਬਿਊਟ ਕੀਤੀ ਗੁਰੂ ਨੂੰ।
ਹੂੰ ਹੂੰ
ਆ ਹੁਣ ਵਾਲੇ ਰੂਲਰ ਦੀ ਤਰ੍ਹਾਂ ਮੈਂ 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 ਤੋਂ ਬਗੈਰ ਹੋਰ ਕੁਛ ਹੈ ਹੀ ਨਹੀਂ।
ਹੂੰ
ਉਹਨੇ ਉਹਨੇ ਕਦੇ ਮੈਂ ਮੈਂ ਨਹੀਂ ਕੀਤੀ, ਉਹਨੇ ਕਦੇ ਆਪਣੇ ਆਪ ਨੂੰ ਸਰੈਂਡਰ ਕੀਤਾ before the will of Guru.
ਹੂੰ
ਗੁਰੂ ਦੇ ਵਿਲ ਦੇ ਉੱਤੇ ਸਰੈਂਡਰ ਕਰਕੇ ਆਪਣੇ ਆਪ ਨੂੰ ਸਿਰ ਝੁਕਾਇਆ।
ਹੂੰ
ਇਹ ਹੁੰਦੀ ਇਹ ਦੁਨੀਆ ਦੇ ਵਿੱਚ, ਇੱਥੇ ਨਹੀਂ, ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਇੰਡੀਅਨ ਸਬ ਕੰਟੀਨੈਂਟ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਪਹਿਲਾ ਸ਼ਾਸਕ ਹੋਇਆ ਜਿਸ ਨੇ ਇਹ ਗੱਲ ਕਹੀ ਹੋਵੇ ਆਪਣੇ ਜਿਹੜਾ ਅਧੀਨ ਜਿਹੜਾ ਬੰਦਾ ਅਫਸਰ ਆ ਵੀ ਭਾਈ ਜੇ ਮੇਰੇ ਤੋਂ ਗਲਤੀ ਹੋ ਗਈ ਮੈਨੂੰ ਫੌਰਨ ਦੱਸੀ ਤਾਂ ਕਿ ਮੈਂ ਉਹ ਗਲਤੀ ਗਲਤੀ ਨੂੰ ਸੁਧਾਰ ਸਕਾਂ।
ਹੂੰ ਹੂੰ
ਇਹ ਹੈ ਗ੍ਰੇਟਨੈਸ, ਇਹ ਹੈ ਯੂਨੀਕਨੈਸ, ਇਹ ਹੈ ਗੁਰੂ ਨੂੰ ਸਮਰਪਿਤਾ।
ਹੂੰ ਢਿੱਲੋਂ ਸਾਹਿਬ, ਇੱਕ ਪਾਸੇ ਤਾਂ ਜਿਹੜਾ ਲਗਾਤਾਰ ਮੁੱਖ ਮੰਤਰੀ ਪੰਜਾਬ ਕਹਿੰਦੇ ਰਹੇ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਖਤਮ ਹੋ ਗਈ, ਕਹਿੰਦੇ ਅਕਾਲੀ ਦਲ ਨਹੀਂ ਆ ਸਕਦੀ ਭਾਵੇਂ ਡਾਇਨਾਸੌਰ ਆ ਜਾਣ।
ਹਾਂ,
ਦੂਜੇ ਪਾਸੇ ਹਰ ਭਾਸ਼ਣ ਦੇ ਵਿੱਚ ਟਾਰਗੇਟ ਜਿਹੜਾ ਉਹ ਅਕਾਲੀ ਦਲ ਬਾਦਲ ਨੂੰ ਕੀਤਾ ਜਾ ਰਿਹਾ। ਕੀ ਲੱਗਦਾ ਵੀ ਜਦੋਂ ਇੱਕ ਪਾਸੇ ਆਪਾਂ ਜ਼ੀਰੋ ਗਿਣ ਰਹੇ ਹਾਂ ਉਹਨਾਂ ਨੂੰ ਜਾਂ ਲੋਕ ਵੀ ਗਿਣ ਰਹੇ ਆ?
ਦੇਖੋ, ਬਾਦਲ ਨੇ ਬਾਦਲ ਨੇ ਬਹੁਤ ਗਲਤੀਆਂ ਕੀਤੀਆਂ, ਬਾਦਲ ਨੇ ਬੜੇ ਗੁਨਾਹ ਕੀਤੇ ਆ, ਬਾਦਲ ਨੇ ਬੜੀ ਰਿਸ਼ਵਤਖੋਰੀ ਕੀਤੀ ਹੈ।
ਹੂੰ ਹੂੰ
ਜੇ ਅੱਜ ਉਹ ਗਲਤੀਆਂ ਨਾ ਕੀਤੀਆਂ ਹੁੰਦੀਆਂ ਤਾਂ ਕਦੇ ਅਕਾਲੀ ਦਲ ਢਹਿੰਦਾ ਨਹੀਂ ਸੀ, ਕਦੇ ਅਕਾਲੀ ਦਲ ਢਹਿੰਦਾ ਨਹੀਂ ਸੀ। ਉਹ ਪਾਕ ਨਹੀਂ ਸੀ, ਉਹ ਸਾਰਾ ਪਖੰਡਵਾਦ ਸੀ ਅਕਾਲੀ ਦਲ ਦਾ ਵੀ। ਮੈਂ ਕਹਿਣ ਨੂੰ ਤਿਆਰ, ਮੈਂ ਆਪਣੀਆਂ ਕਿਤਾਬਾਂ 'ਚ ਲਿਖਿਆ ਹੋਇਆ, ਹਰ ਪਹਿਲੂ ਤੇ ਪੰਜਾਬ ਨੂੰ ਉਹਨੇ ਬਿਟਰੇ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ।
ਹਾਂ ਜੀ ਹੂੰ
ਇਸੇ ਤਰ੍ਹਾਂ ਸੁਖਬੀਰ, ਤੂੰ ਬਣਨ ਸਾਰ ਹਲੇ ਸਹੁੰ ਨਹੀਂ ਖਾਧੀ, ਉਸ ਤੋਂ ਪਹਿਲਾਂ ਹੀ ਕਹਿ ਰਿਹਾ ਸੁਮੇਧ ਸਿੰਘ ਸੈਣੀ ਨੂੰ ਆ ਕੇ ਡੀਜੀਪੀ ਦੀ ਸਹੁੰ ਖਾ ਲੈ। ਕੌਣ ਹੈ ਸੁਮੇਧ ਸਿੰਘ ਸੈਣੀ?
ਹਾਂ
ਕਿਤਨਾ ਇਨੋਸੈਂਟ ਲੋਕਾਂ ਦਾ ਕਾਤਲ, ਉਹ ਸਿੱਖਾਂ ਦਾ ਕਾਤਲ, ਸਿੱਖਾਂ ਦੇ ਨਾਲ ਇੰਨੀ ਬਰਬਰਤਾ। ਜੇ ਕੇ ਪੀ ਐਸ ਗਿੱਲ ਜਾਂ ਇਹ ਇਹਨਾਂ ਲੋਕਾਂ ਦਾ ਨਾਂ ਲਓ, ਇਹ ਲੋਕ ਆ ਸੂਬਾ ਸਰਹੰਦ ਇਹਦਾ ਹੀ ਬੰਦਾ ਸੀ।
ਹੂੰ ਹਾਂ
ਤੋ ਮੇਰਾ ਮਤਲਬ ਕਹਿਣ ਦਾ ਇਹ ਆ, ਤਾਂ ਤਾਂ ਹੀ ਉਹ ਮਿਟ ਗਏ ਨਾ ਇਤਿਹਾਸ ਚੋਂ, ਤਾਂ ਹੀ ਇਤਿਹਾਸ ਦੇ ਵਿੱਚੋਂ ਮਿਟ ਗਏ, ਅੱਜ ਤਰਲੇ ਲੈਂਦੇ ਫਿਰਦੇ, ਸਮਝੇ ਕਿ ਨਹੀਂ?
ਹਾਂ ਬਿਲਕੁਲ।
ਇਸੇ ਕਿਸਮ ਦੇ ਇਹ ਗੱਲ ਸਬਕ ਲੈਣਾ ਚਾਹੀਦਾ ਭਗਵੰਤ ਮਾਨ ਨੂੰ ਕਿ ਤੂੰ ਮਿਟ ਜਾਏਗਾ, ਤੈਨੂੰ ਦੁਨੀਆ ਕਾਲੇ ਅੱਖਰਾਂ ਵਿੱਚ ਯਾਦ ਕਰੇਗੀ, ਤੈਨੂੰ ਕੋਈ ਪਿਆਰ ਨਹੀਂ ਕਰੇਗਾ।
ਹੂੰ
ਪਿਆਰ ਬੰਦੇ ਨੂੰ ਉਸੇ ਨੂੰ ਕਰਦਾ ਜਿਹੜਾ ਆਪਣਾ ਆਪ ਮਿਟਾ ਕੇ ਮਾਨਵਤਾ ਦੇ ਲਈ ਆਪਣੇ ਆਪ ਨੂੰ ਅਰਪਣ ਕਰੇ।
ਹੂੰ ਢਿੱਲੋਂ ਸਾਹਿਬ, ਇੱਕ ਪਾਸੇ ਆਪਾਂ ਮਹਾਰਾਜਾ ਰਣਜੀਤ ਸਿੰਘ ਹੋਣਾ ਦੀ ਰਾਜ ਦੀ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਹੋਣਾ ਦਾ ਰਾਜ ਸੀ, ਬਾ ਮਤਲਬ ਉਹ ਤੋਂ ਕਿਹਾ ਜਾਂਦਾ ਨਾ ਕਿ ਵੀ ਆਕੀ ਰਹੇ ਨਾ ਕੋਈ ਵਾਲੀ ਜਿਹੜੀ ਸੀਗੀ ਵਾਕ, ਉਹ ਪੂਰੇ ਹੋਏ ਵੀ ਕਿਸੇ ਨੂੰ ਸਭ ਨੂੰ ਇੱਕ ਨਜ਼ਰੀਏ ਦੇ ਨਾਲ ਵੇਖਿਆ ਗਿਆ।
ਹੂੰ
ਪਰ ਦੂਜੇ ਪਾਸੇ ਆਈਪੀਐਸ ਅਧਿਕਾਰੀ ਹਰਿਆਣਾ ਦੇ ਵਿੱਚ ਉਹ ਕਹਿੰਦਾ ਕਿ ਵੀ ਜੀ ਉਹਦਾ ਸੁਸਾਈਡ ਨੋਟ ਆਉਂਦਾ, ਉਹਦੀ ਡੈਥ, ਉਹਨੇ ਸੁਸਾਈਡ ਕਰ ਲਿਆ, ਉਸ ਦੇ ਵਿੱਚ ਉਹ ਜ਼ਿਕਰ ਕਰਦਾ, ਕਹਿੰਦਾ ਕਿ ਮੇਰੇ ਨਾਲ ਜਾਤ ਦੇ ਆਧਾਰ ਤੇ ਵਿਤਕਰਾ।
ਐਬਸੋਲੂਟਲੀ। ਹੂੰ ਹਾਂ,
ਅੱਜ ਦੇ ਸਮੇਂ ਦੇ ਵਿੱਚ ਵੀ ਜਦੋਂ ਆਪਾਂ ਬਹੁਤ ਅੱਗੇ ਲੰਘ ਚੁੱਕੇ ਹਾਂ।
ਉਹ ਭਾਈ ਜਿਹੜਾ ਜੋ ਹਿੰਦੂਇਜ਼ਮ ਹੈ ਨਾ, ਉਹਦੀ ਮਨੁਸਮ੍ਰਿਤੀ ਬੇਸ ਆ, ਕਾਸਟ ਇੰਸਟੀਟਿਊਸ਼ਨ ਉਹਦਾ ਬੇਸ ਆ, ਸਨਾਤਨ ਧਰਮ ਦਾ ਆਧਾਰ ਕਾਸਟ ਇੰਸਟੀਟਿਊਸ਼ਨ ਆ। ਜਿੱਦਣ ਕਾਸਟ ਇੰਸਟੀਟਿਊਸ਼ਨ ਟੁੱਟ ਗਿਆ, Hinduism will break into pieces.
ਹੂੰ
Hinduism ਦੀ ਔਕਾਤ, ਹਿੰਦੂਇਜ਼ਮ ਦੀ ਜੜ, ਹਿੰਦੂਇਜ਼ਮ ਦਾ ਆਧਾਰ, ਹਿੰਦੂਇਜ਼ਮ ਦੀ ਬੇਸਿਸ ਜਿਹੜਾ ਹੈ ਉਹ ਕਾਸਟ ਇੰਸਟੀਟਿਊਸ਼ਨ। ਅੰਗਰੇਜ਼ ਇਸ ਨੂੰ ਕਿਹਾ ਕਰਦੇ ਸੀ ਸਟੀਲ ਫਰੇਮ ਹੈ ਹਿੰਦੂਇਜ਼ਮ ਦਾ, ਜਿਹਨੂੰ ਹੁਣ ਸਨਾਤਨ ਧਰਮ ਕਹਿੰਦੇ ਉਹ ਸਟੀਲ ਫਰੇਮ ਆ। ਉਸ ਨੂੰ ਜਿਸ ਦਿਨ ਉਹ ਟੁੱਟ ਜਾਏਗਾ, ਮਨੂ ਸਮ੍ਰਿਤੀ ਉਸੇ ਦੀ ਸਮ੍ਰਿਤੀ ਆ ਉਹ, ਉਸੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਕਾਸਟ ਇੰਸਟੀਟਿਊਸ਼ਨ ਬਾਰੇ।
ਜੀ।
ਉਸ ਉਹ ਜਿਸ ਦਿਨ ਕਾਸਟ ਇੰਸਟੀਟਿਊਸ਼ਨ ਟੁੱਟ ਗਿਆ, ਉਸ ਦਿਨ ਮਤਲਬ ਹਿੰਦੂਇਜ਼ਮ ਟੁਕੜਿਆਂ 'ਚ ਐ ਵਿਖਰ ਜਾਏਗਾ। ਜੇ ਉਹਨੂੰ ਬੰਨੀ ਬੈਠਾ, ਸਟੀਲ ਫਰੇਮ ਆ ਜੇ ਉਹਦਾ, ਉਹ ਕਾਸਟ ਇੰਸਟੀਟਿਊਸ਼ਨ।
ਹੂੰ ਹੂੰ
ਇਹ ਇਹਨੂੰ ਇੰਨੀ ਸੌਖੀ ਗੱਲ ਨਹੀਂ। ਹੁਣ ਦੇਖੋ, ਤੁਸੀਂ ਉਹਦੀ ਗੱਲ ਕੀਤੀ ਆ ਆਈਪੀਐਸ ਆਫੀਸਰ ਦੀ, ਕੀ ਜਿਹੜਾ ਮੋਹਨ ਭਗਵਤ ਆ ਉਹਨੇ ਕੋਈ ਸਟੇਟਮੈਂਟ ਦਿੱਤੀ ਆ?
ਹੂੰ
ਦਿੱਤੀ ਨਹੀਂ ਨੇ, ਕਦੇ ਵੀ ਨਹੀਂ ਦਊਗਾ, ਕਦੇ ਕਦਾ ਚਿੱਤ ਵੀ ਨਹੀਂ ਦਊਗਾ।
ਹੂੰ
ਹੋਰ ਜਿਹੜੇ ਵੱਡੇ ਹਿੰਦੂ ਲੀਡਰ ਆ, ਕਦੇ ਉਸ ਦੇ ਉਸ ਉਹ ਵੀ ਇਹ ਗਲਤ ਗੱਲ ਹੋਈ ਆ, ਇਹ ਇਨਹਿਊਮਨ ਗੱਲ ਆ, ਇਹ ਬਹੁਤ ਨਜਾਇਜ਼ ਗੱਲ ਆ, ਬਹੁਤ ਧੱਕਾ, ਬਹੁਤ ਅਤਿਆਚਾਰ ਆ, ਸਮਝੇ ਕਿ ਨਹੀਂ?
ਹੂੰ
ਤੋ ਇਹੀ ਵਿਰੋਧ ਆ ਸਿੱਖੀਜ਼ਮ ਦਾ ਤੇ ਹਿੰਦੂਇਜ਼ਮ ਦਾ। ਇਹ ਬੇਸਿਕ ਫੰਡਾਮੈਂਟਲ ਕੰਟਰਡਿਕਸ਼ਨ, ਕਨਫਲਿਕਟ ਹੈਗਾ, ਸਮਝੇ ਕਿ ਨਹੀਂ?
ਹੂੰ
ਤੋ ਗੁਰੂ ਨਾਨਕ ਨੇ ਉਸ ਨੂੰ ਤੋੜਿਆ, ਲੰਗਰ ਦੀ ਪ੍ਰਥਾ ਚਲਾਈ ਕਿ ਸਾਰੇ ਮਿਲ ਬੈਠ ਕੇ ਖਾਓ, ਕਿਉਂਕਿ ਉੱਥੇ ਲੰਗਰ ਚੱਲ ਨਹੀਂ ਸਕਦਾ।
ਹੂੰ
ਸਨਾਤਨ ਸਨਾਤਨਿਜ਼ਮ ਦੇ ਵਿੱਚ ਲੰਗਰ, ਜਿਹੜਾ ਗਾਂਧੀ ਸੀ ਸਨਾਤਨ ਹਿੰਦੂ ਸੀ ਕੱਟੜ, ਉਹ ਕਿਉਂ ਬੱਕਰੀ ਲਿਜਾਂਦਾ ਸੀ ਨਾਲ, ਕਿਉਂ ਲਿਜਾਂਦਾ?
ਹੂੰ
ਕਦੇ ਸੋਚਿਆ? ਜਿਹੜੇ ਅੰਗਰੇਜ਼ ਆ ਉਹ ਟੇਬਲ ਤੇ ਰੋਟੀ ਖਾਂਦੇ ਆ, ਕਿਉਂਕਿ ਉਹਨਾਂ 'ਚ ਕਾਸਟ ਇੰਸਟੀਟਿਊਸ਼ਨ ਨਹੀਂ ਹੈ, ਸਮਝੇ ਕਿ ਨਹੀਂ?
ਜੀ।
ਤਾਂ ਜਦੋਂ ਟੇਬਲ ਤੇ ਰੋਟੀ ਖਾਣੀ ਸੀ ਗਾਂਧੀ ਨੇ, ਤਾਂ ਉਹਦਾ ਧਰਮ ਟੁੱਟ ਜਾਣਾ ਸੀ। ਸਤ ਸਮਝੇ ਨਹੀਂ? ਉਹ ਕਹਿੰਦਾ ਬੱਕਰੀ ਦਾ ਦੁੱਧ ਪੀ ਕੇ ਆਪਣਾ ਗੁਜ਼ਾਰਾ ਕਰ ਲੂੰਗਾ ਮੈਂ।
ਹੂੰ
You follow my word?
ਇਹਨਾਂ ਸਾਰੇ ਲੀਡਰਾਂ ਵਿੱਚ ਐਵੇਂ ਗਾਂਧੀ ਨੂੰ ਤੁਸੀਂ ਡਿਫੈਂਡ ਕਰੀ ਜਾਓ, ਗਲਤ ਗੱਲ ਆ।
ਹੂੰ
ਸਾਰੇ ਜਿਹੜੇ ਕੱਟੜ ਹਿੰਦੂ ਸਨਾਤਨਿਸਟ ਹੈਗੇ, ਉਹ ਕਾਸਟ ਇੰਸਟੀਚਿਊਸ਼ਨ ਦੇ ਪੁਜਾਰੀ ਹੈ, ਟੁੱਟ ਹੀ ਨਹੀਂ ਸਕਦਾ।
ਹੂੰ ਮੈਂ ਮੈਂ ਥੋੜ੍ਹੀ ਜਿਹੀ ਟਿੱਪਣੀ, ਆਖਰੀ ਸਵਾਲ ਆ ਮੇਰਾ, ਮੈਂ ਥੋੜ੍ਹੀ ਲੈਣਾ ਚਾਹੁੰਦਾ ਪੰਜਾਬ ਦੀ ਪੰਥਕ ਸਿਆਸਤ ਤੇ ਕਿ ਜਿਹੜੇ ਧੜੇ ਵੱਖੋ ਵੱਖਰੇ ਬਣੇ ਆ, ਉਹਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਧੜਾ ਵੱਖਰਾ ਹੈ, ਬਾਦਲ ਹੋਣਾ ਦਾ ਵੱਖਰਾ ਹੈ, ਸਿਮਰਨਜੀਤ ਸਿੰਘ ਮਾਨ ਹੋਣਾ ਦਾ ਵੱਖਰਾ ਹੈ, ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਦਾ ਵੱਖਰਾ ਹੈ। ਤੁਹਾਨੂੰ ਕੀ ਲੱਗਦਾ ਪੰਥਕ ਸਿਆਸਤ ਦਾ ਕੀ ਅੱਗੇ ਆਉਣ ਵਾਲਾ ਫਿਊਚਰ ਹੈਗਾ ਕੋਈ ਪੰਜਾਬ ਦੇ ਵਿੱਚ?
ਦੇਖੋ, ਜਿਹੜਾ ਹਰਪ੍ਰੀਤ ਦੀ ਗੱਲ ਸੁਣ ਲਓ, ਜਿਹੜਾ ਹਰਚੰਦ ਸਿੰਘ ਲੌਂਗੋਵਾਲ ਜ਼ਾਲਮ ਇਨਸਾਨ, ਜਿਸ ਨੇ ਰਾਜੀਵ ਲੌਂਗੋਵਾਲ ਅਕੋਰਡ ਦੀ ਨੌਵੀਂ ਮੱਦ ਦੇ ਵਿੱਚ ਇਹ ਲਿਖ ਕੇ ਦਿੱਤਾ ਵੀ ਅਸੀਂ ਐਸ ਵਾਈ ਐਲ ਪੱਟ ਕੇ ਦੇਵਾਂਗੇ, ਇਹ ਲਿਖ ਕੇ ਦਿੱਤਾ ਵਾ ਨੌਵੀਂ ਮੱਦ 'ਚ, ਉਸ ਬੰਦੇ ਨੂੰ ਤੁਸੀਂ ਹੁਣ ਪੂਜੀ ਜਾ ਰਹੇ ਹੋ, ਉਸ ਬੰਦੇ ਦੇ ਆ ਕੇ ਤੁਸੀਂ ਪੈਰੀਂ ਪੈਂਦੇ ਹੋ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਹੂੰ ਹੂੰ ਜੀ।
ਕਿਸ ਕਿਸਮ ਦਾ ਤੂੰ ਪੀ ਐਚ ਡੀ, ਤੂੰ ਪੜ੍ਹ ਨੌਵੀਂ ਮੱਦ, ਇਹੀ ਬਾਦਲ ਦਾ ਔਕਾਤ ਆ।
ਹੂੰ
ਮਤਲਬ ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਪਾਣੀਆਂ ਦੇ ਐਸ ਵਾਈ ਐਲ ਦੇ ਖਿਲਾਫ ਹਰ ਮੋਰਚਾ ਲਾਇਆ, ਕਿੰਨੇ ਲੋਕ ਸ਼ਹੀਦ ਹੋ ਗਏ, ਕਿੰਨੇ ਲੋਕ ਕੁਰਬਾਨ ਹੋ ਗਏ, ਤੇ ਤੁਸੀਂ ਉਸ ਤੋਂ ਬਾਅਦ ਫੇਰ ਐਸ ਵਾਈ ਐਲ ਤੇ ਪਾਣੀ ਦੇ ਮੁੱਦੇ ਦੇ ਉੱਤੇ ਉਹ ਸਰੈਂਡਰ ਕਰ ਰਹੇ ਹੋ।
ਹੂੰ
ਔਰ ਫਿਰ ਉਸ ਆਦਮੀ ਨੂੰ ਜਿਹੜਾ ਗੁਨਾਹਗਾਰ ਆ, ਹਰਚੰਦ ਸਿੰਘ ਲੌਂਗੋਵਾਲ, ਉਸ ਨੂੰ ਤੁਸੀਂ ਉਹਦੇ ਮਰਨ ਉਪਰੰਤ ਵੀ ਉਹਦੇ ਪੈਰਾਂ 'ਚ ਜਾ ਕੇ ਪੈਂਦੇ ਹੋ।
ਹੂੰ ਹੂੰ ਹੂੰ
ਕਿਸ ਕਿਸਮ ਦੇ ਤੁਸੀਂ ਅਕਾਲੀ ਹੋ? ਕਿ ਕਿਹੜਾ ਤੁਸੀਂ ਇਤਿਹਾਸ ਪੜ੍ਹਿਆ ਅਕਾਲੀ ਦਲ ਦਾ? ਕਿਹੜੀ ਤੁਸੀਂ ਪਾਣੀ ਦੀ ਪਰਪੱਕਤਾ ਦੇ ਉੱਤੇ ਕਿ ਪਹਿਰਾ ਦੇ ਰਹੇ ਹੋ?
ਮਤਲਬ ਅਕਾਲੀ ਵਾਲੀ ਸੋਚ ਤੇ ਬਤੌਰ ਅਕਾਲੀ ਵਾਲੀ ਅਕਾਲੀ ਸੋਚ ਇਹ ਵੀ ਹੈ ਨਹੀਂ।
ਨੋ, ਨਾਟ ਐਟ ਆਲ, ਬਿਲਕੁਲ ਨਹੀਂ।
ਹੂੰ ਠੀਕ ਹੈ ਢਿੱਲੋਂ ਸਾਹਿਬ, ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਗੁਰਦਰਸ਼ਨ ਸਿੰਘ ਢਿੱਲੋਂ ਜੀ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਮਸਲਿਆਂ ਦੇ ਉੱਤੇ ਜਿਹੜੀ ਆਪਣੀ ਰਾਏ ਰੱਖੀ ਗਈ ਹੈ, ਆਪਣੀ ਗੱਲਬਾਤ ਰੱਖੀ ਗਈ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।